ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆਈ ਸੀ ਆਪਾਂ ਨੂੰ ਦਲਵੀਰ ਸਿੰਘ ਜੀ ਦੀ। ਉਹਨਾਂ ਨੇ ਕਮੈਂਟ ਕੀਤਾ ਸੀ, ਬਹੁਤ ਪਿਆਰਾ ਕਮੈਂਟ ਕੀਤਾ ਸੀ ਤੇ ਉਹਨਾਂ ਨੇ ਕਿਹਾ ਸੀ, ਭੈਣ ਜੀ ਤੁਸੀਂ ਸਾਡਾ ਨਾਮ ਜ਼ਰੂਰ ਬੋਲਿਓ। ਉਹ ਵੀਰ ਜੀ ਰੋਪੜ ਤੋਂ ਨੇ, ਉਹਨਾਂ ਨੇ ਬਹੁਤ ਸਤਿਕਾਰ ਦਿੱਤਾ। ਮੇਰੀਆਂ ਕਹਾਣੀਆਂ ਤੇ ਨੱਬੇ ਪਰਸੈਂਟ ਕਮੈਂਟ ਆ ਜਿਹੜੇ ਉਹ ਪੋਜ਼ਿਟਿਵ ਆਉਂਦੇ ਆ। ਸਾਰੇ ਤੁਸੀਂ ਮੈਨੂੰ ਬੜਾ ਆਦਰ ਸਤਿਕਾਰ ਦਿੰਦੇ ਹੋ, ਬਹੁਤ ਦੁਆਵਾਂ ਦਿੰਦੇ ਹੋ। ਓਨਾ ਹੀ ਆਦਰ ਸਤਿਕਾਰ ਤੇ ਦੁਆਵਾਂ ਤੁਹਾਡੇ ਸਾਰਿਆਂ ਲਈ, ਕਿਉਂਕਿ ਤੁਹਾਡੀ Support ਨਾਲ ਹੀ ਮੈਂ ਜਿਹੜੀ ਨਵੀਂ ਰੋਜ਼ ਕਹਾਣੀ ਲੈ ਕੇ ਆਉਣੀ ਆ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਇੰਨੀਆਂ ਰਿਸਪੈਕਟੇਬਲ ਸ਼ਖਸੀਅਤਾਂ ਹਨਾ ਆਪਾਂ ਨੂੰ ਸੁਣਦੀਆਂ ਨੇ ਤੇ ਆਪਣੇ ਵਿਚਾਰ ਰੱਖਦੀਆਂ ਨੇ। ਬਾਕੀ ਸਾਰੀ ਦੁਨੀਆ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਕਾਫੀ ਜਿਹੜੇ ਗੰਦੇ ਦਿਮਾਗ ਵਾਲੇ ਲੋਕ ਵੀ ਹੁੰਦੇ ਆ। ਜਦੋਂ ਅਸੀਂ ਸੋਸ਼ਲ ਮੀਡੀਆ ਤੇ ਕੰਮ ਕਰਨਾ ਤਾਂ ਸਾਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ, ਪਰ ਇਹਦੇ ਨਾਲ ਇਹ ਆ ਵੀ ਕੰਮ ਕਰਨ ਵਾਲੇ ਨੇ ਆਪਣਾ ਕੰਮ ਕਰਨਾ। ਜਿਹੜੇ ਇਦਾਂ ਦੇ ਲੋਕ ਹੁੰਦੇ ਆ ਉਹ ਆਪਣੀ ਘਟੀਆ ਸ਼ਬਦਾਵਲੀ ਨਾਲ ਆਪਣਾ ਅਕਸ ਜ਼ਰੂਰ ਖਰਾਬ ਕਰਦੇ ਆ, ਕਿਉਂਕਿ ਜੇ ਕੋਈ ਗਲਤ ਕਮੈਂਟ ਕਰਦਾ, ਇੱਕ ਚੀਜ਼ ਦਾ ਵਿਰੋਧ ਹੁੰਦਾ ਨਾ ਕਿਸੇ ਚੀਜ਼ ਦਾ, ਮਤਲਬ ਆਲੋਚਨਾਤਮਕ ਪੱਖ ਹੁੰਦਾ, ਆਲੋਚਨਾ ਕਰਨ ਦਾ ਵੀ ਕੋਈ ਢੰਗ ਹੁੰਦਾ। ਜਦੋਂ ਆਪਾਂ ਕਹਾਣੀ ਸੁਣਾਉਣੇ ਆ, ਇੱਕ ਕਹਾਣੀ ਸਾਰਿਆਂ ਦੀ ਪਸੰਦ ਦੀ ਨਹੀਂ ਹੋ ਸਕਦੀ, ਸਾਰਿਆਂ ਦੇ ਵਿਚਾਰ ਅਲੱਗ-ਅਲੱਗ ਨੇ, ਵਿਚਾਰਾਂ ਦਾ ਮਤਭੇਦ ਇਸ ਦੁਨੀਆ ਤੇ ਚੱਲਦਾ ਰਹਿੰਦਾ, ਪਰ ਅਸੀਂ ਉਸ ਚੀਜ਼ ਨੂੰ ਪੇਸ਼ ਕਿਵੇਂ ਕਰਨਾ ਇਹ ਤੁਹਾਡੇ ਸੰਸਕਾਰ ਦੱਸਦੇ ਆ ਕਿ ਤੁਸੀਂ ਕਿਹੜੀ ਲੈਂਗੁਏਜ ਨਾਲ ਉਸ ਚੀਜ਼ ਨੂੰ ਦੱਸਣਾ। ਆਪਣੇ ਵਿਚਾਰ ਪ੍ਰਗਟ ਕਰਨ ਦਾ ਸਾਰਿਆਂ ਨੂੰ ਹੱਕ ਆ, ਤੇ ਉਹ ਜੇ ਮੰਨ ਲਵੋ ਹੁਣ ਕੋਈ ਕਹਾਣੀ ਨਹੀਂ ਪਸੰਦ ਆਈ, ਉਹਦੇ ਵਿੱਚ ਕੀ ਚੀਜ਼ ਨਹੀਂ ਵਧੀਆ ਲੱਗੀ, ਉਹਨੂੰ ਤੁਸੀਂ ਰੱਖ ਸਕਦੇ ਹੋ, ਨੋ ਪ੍ਰੋਬਲਮ, ਪਰ ਉਹ ਜਿਹੜੀ ਤੁਹਾਡੀ ਭਾਸ਼ਾ ਨਾ ਉਹ ਸੱਭਿਅਕ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਸਾਰੇ ਧੀਆਂ ਭੈਣਾਂ ਵਾਲੇ ਆ। ਜੇ ਕੋਈ ਕੁੜੀ ਸੋਸ਼ਲ ਮੀਡੀਆ ਤੇ ਆ ਕੇ ਕੰਮ ਕਰਦੀ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਕੁਝ ਵੀ ਬੋਲੀ ਜਾਓ। ਪਰ ਮੈਂ ਇਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਚੱਲੂੰਗੀ। ਮੈਂ ਬਹੁਤ ਜ਼ਿਆਦਾ ਮੋਟੀਵੇਟ ਹੋ ਕੇ ਸੋਸ਼ਲ ਮੀਡੀਆ ਤੇ ਆਈ ਹਾਂ ਤੇ ਮੈਂ ਪੋਜ਼ਿਟਿਵ ਸੋਚਦੀ ਹਾਂ ਹਮੇਸ਼ਾ, ਕਿਉਂਕਿ ਜਿਹੜੀ ਜ਼ਿੰਦਗੀ ਆ ਸਾਨੂੰ ਬਹੁਤ ਔਖੇ ਸੌਖੇ ਰਾਹਾਂ ਚੋਂ ਲੰਘਾਉਂਦੀ ਆ। ਮੇਰਾ ਮਕਸਦ ਸਿਰਫ ਆਪਣਾ ਕੰਮ ਆ, ਆਪਣੇ ਕੰਮ ਤੇ ਫੋਕਸ ਕਰਨਾ। ਤੇ ਦੂਜੀ ਗੱਲ, ਮੈਂ ਇੱਕ ਗੱਲ ਜਾਣਦੀ ਆ ਕਿ ਜੇ ਤੁਸੀਂ ਕੁਝ ਗਲਤ ਨਹੀਂ ਕਰ ਰਹੇ, ਤੁਸੀਂ ਗਲਤ ਤਰੀਕੇ ਨਾਲ ਵਿਊ ਨਹੀਂ ਲੈ ਰਹੇ ਜਾਂ ਅਰਨਿੰਗ ਨਹੀਂ ਕਰ ਰਹੇ, ਤਾਂ ਜੇ ਕੋਈ ਬੋਲਦਾ ਤਾਂ ਬੋਲੀ ਜਾਣ ਦਿਓ, ਕਿਉਂਕਿ ਜਿਹੜੇ ਮੈਨੂੰ ਪੋਜ਼ਿਟਿਵ ਕਮੈਂਟ ਕਰਦੇ ਆ, ਮੈਨੂੰ ਹੱਲਾਸ਼ੇਰੀ ਦਿੰਦੇ ਆ ਤੇ ਮੈਨੂੰ ਸੁਣਦੇ ਆ, ਉਹਨਾਂ ਦਾ ਪਿਆਰ ਸਤਿਕਾਰ ਤੇ ਦੁਆਵਾਂ ਇੰਨੀਆਂ ਕਿ ਮੈਂ ਕਦੇ ਵੀ ਨੈਗੇਟਿਵ ਨਹੀਂ ਹੋ ਸਕਦੀ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨ ਲਈ ਮੇਰੇ ਕੋਲੇ ਕੋਈ ਵੀ ਸ਼ਬਦ ਨਹੀਂ ਕਿ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ। ਬਸ ਸਿਰਫ ਇੱਕ ਬੇਨਤੀ ਆ ਕਿ ਇਸੇ ਤਰ੍ਹਾਂ ਆਪਣਾ Support ਮੈਨੂੰ ਕਰਦੇ ਰਹੋ, ਤੇ ਜਿਹੜੀ ਕਮੀ ਹੁੰਦੀ ਆ ਬੋਲਣ ਦੇ ਵਿੱਚ ਹੁੰਦੀ ਆ ਜਾਂ ਕਹਾਣੀ ਦੇ ਵਿੱਚ ਹੁੰਦੀ ਆ, ਤੁਸੀਂ ਬੇਝਿਜਕ ਰੱਖ ਸਕਦੇ ਹੋ। ਮੈਂ ਜਿੰਨਾ ਵੀ ਸੰਭਵ ਹੁੰਦਾ ਮੈਂ ਰਿਪਲਾਈ ਕਰਨ ਦਾ ਵੀ ਯਤਨ ਕਰਦੀ ਹਾਂ। ਭਾਵੇਂ ਕਿ ਲਾਈਫ ਰੂਟੀਨ ਇੰਨਾ ਬਿਜੀ ਆ, ਪਰ ਫਿਰ ਵੀ ਮੈਂ ਆਪਣੇ ਇੱਕ ਇੱਕ ਸਬਸਕ੍ਰਾਈਬਰ ਨੂੰ ਜਿਹੜੇ ਮੈਨੂੰ ਸਤਿਕਾਰ ਦਿੰਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਨ ਲਈ ਹਮੇਸ਼ਾ ਹਾਜ਼ਰ ਰਹਿਣ ਦੀ ਕੋਸ਼ਿਸ਼ ਕਰਦੀ ਹਾਂ। ਆਪਣੀ ਅੱਜ ਦੀ ਕਹਾਣੀ ਆ, ਇੱਕ ਭਰਜਾਈ ਨੇ ਆਪਣੇ ਗਲਤ ਕੰਮਾਂ ਨੂੰ ਛੁਪਾਉਣ ਲਈ ਕਿਵੇਂ ਆਪਣੀ ਨਣਦ ਨਾਲ ਦੁਰਵਿਵਹਾਰ ਕੀਤਾ। ਕਹਾਣੀ ਇੱਕ ਪਿੰਡ ਦੀ ਹੈਗੀ। ਇੱਕ ਪਿੰਡ ਦੇ ਵਿੱਚ ਇੱਕ ਮੱਧ ਵਰਗੀ ਪਰਿਵਾਰ ਆ। ਉਹ ਜਿਹੜਾ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਕਿਸਾਨੀ ਵਾਲੇ ਲੋਕ ਰਹਿੰਦੇ ਨੇ, ਕਿਸਾਨੀ ਪਰਿਵਾਰਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰਦੀਆਂ ਉਹਨਾਂ ਨੂੰ ਵੇਖ ਕੇ ਜਾਂ ਸੁਣ ਕੇ ਮੈਂ ਤੁਹਾਡੇ ਅੱਗੇ ਪੇਸ਼ ਕਰਦੀ ਹਾਂ। ਇਹ ਕਹਾਣੀ ਮੈਂ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਸੁਣਾ ਰਹੀ ਹਾਂ। ਮੈਨੂੰ ਕਿਸੇ ਨੇ ਦੱਸੀ ਸੀ, ਮਤਲਬ ਕਿਸੇ ਨੇ ਸੁਣਾਈ ਸੀ ਗੱਲ। ਇਹ ਮੈਨੂੰ ਲੱਗਿਆ ਵੀ ਆਪਾਂ ਤੁਹਾਡੇ ਅੱਗੇ ਉਹ ਕਹਾਣੀਆਂ ਲੈ ਕੇ ਆਈਏ ਜਿਹੜੀਆਂ ਕੁਝ ਬੀਤੀਆਂ ਹੋਈਆਂ ਨੇ। ਠੀਕ ਹੈ, ਸਾਰੀਆਂ ਕਹਾਣੀਆਂ ਬੀਤੀਆਂ ਨਹੀਂ ਹੁੰਦੀਆਂ, ਕੁਝ ਕਾਲਪਨਿਕ ਵੀ ਹੁੰਦੀਆਂ, ਪਰ ਹਰੇਕ ਕਹਾਣੀ ਦਾ ਇੱਕ ਮੰਤਵ ਹੁੰਦਾ ਕਿ ਉਹਦੇ ਵਿੱਚ ਸਿੱਖਿਆ ਦਿੱਤੀ ਗਈ ਹੁੰਦੀ ਆ। ਉਹ ਸਾਡੇ ਤੇ ਡਿਪੈਂਡ ਕਰਦਾ ਵੀ ਅਸੀਂ ਉਹਨੂੰ ਕਿਹੜੇ ਵੇ ਨਾਲ ਲੈਣਾ। ਇੱਕ ਪਰਿਵਾਰ ਦੇ ਵਿੱਚ ਪਤੀ ਪਤਨੀ ਹੈਗੇ ਆ ਹਨਾ, ਉਹਨਾਂ ਦੇ ਮਾਂ ਪਿਓ ਨੇ ਤੇ ਦੋ ਉਹਨਾਂ ਦੇ ਬੱਚੇ ਆ। ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਮੁੰਡਾ ਵੱਡਾ ਸੀ ਤੇ ਕੁੜੀ ਮੁੰਡੇ ਤੋਂ ਚਾਰ ਪੰਜ ਸਾਲ ਛੋਟੀ ਸੀ। ਮੁੰਡਾ ਪਲੱਸ ਟੂ ਕਰ ਗਿਆ, ਬੀ ਏ ਕਰ ਗਿਆ। ਉਸ ਤੋਂ ਬਾਅਦ ਮੁੰਡਾ ਨੌਕਰੀ ਕਰਨ ਲੱਗ ਗਿਆ, ਮੁੰਡੇ ਨੂੰ ਸਰਕਾਰੀ ਨੌਕਰੀ ਮਿਲ ਗਈ। ਤੇ ਜਿਹੜੀ ਕੁੜੀ ਸੀ ਉਹ ਹਜੇ ਸਕੂਲ ਪੜ੍ਹਦੀ ਸੀ, ਨੌਵੀਂ ਦਸਵੀਂ ਚ ਪੜ੍ਹਦੀ ਸੀ। ਕਿਉਂਕਿ ਏਜ ਦਾ ਫਰਕ ਸੀ ਤਾਂ ਕਲਾਸਾਂ ਦਾ ਵੀ ਫਰਕ ਸੀ। ਜਦੋਂ ਮੁੰਡੇ ਨੂੰ ਨੌਕਰੀ ਮਿਲੀ ਤੇ ਉਹ ਸ਼ਹਿਰ ਡਿਊਟੀ ਤੇ ਜਾਂਦਾ, ਰਾਤ ਨੂੰ ਲੇਟ ਆਉਂਦਾ। ਤੇ ਫਿਰ ਉਹਦੇ ਮਾਂ ਪਿਓ ਨੂੰ ਇਹ ਲੱਗਿਆ ਵੀ ਰੋਜ਼ ਇੱਦਾਂ ਹਨਾ, ਕਾਫੀ ਦੂਰ ਪੈ ਜਾਂਦਾ ਸੀ, ਬਾਰਾਂ ਪੰਦਰਾਂ ਕਿਲੋਮੀਟਰ। ਉਹਨਾਂ ਨੂੰ ਇਹ ਲੱਗਿਆ ਵੀ ਮੁੰਡਾ ਹਨੇਰੇ ਸਵੇਰੇ ਆਉਂਦਾ, ਵੀ ਐਂ ਠੀਕ ਨਹੀਂ, ਕਿਉਂਕਿ ਉਹਦੀ ਡਿਊਟੀ ਲੇਟ ਨਾਈਟ ਤੱਕ ਹੁੰਦੀ ਸੀ। ਉਹ ਕਹਿੰਦੇ ਵੀ ਪੁੱਤ ਸਾਨੂੰ ਕੋਈ ਇਤਰਾਜ਼ ਨਹੀਂ ਵੀ ਤੂੰ ਸ਼ਹਿਰ 'ਚ ਰਿਹਾਇਸ਼ ਕਰ ਲਾ, ਵੀ ਇੱਥੇ ਤੈਨੂੰ ਰੋਜ਼ ਤੂੰ ਇੰਨੀ ਦੂਰ ਆਉਣਾ, ਫਿਰ ਸੁਬਾਹ ਤੈਨੂੰ ਜਲਦੀ ਜਾਣਾ ਪੈਂਦਾ, ਵੀ ਜਦੋਂ ਤੈਨੂੰ ਨੌਕਰੀ ਕਰਨੀ ਪੈਣੀ ਆ। ਤੇ ਉਹ ਕਹਿੰਦਾ ਵੀ ਮੰਮੀ ਪਾਪਾ ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਉਹ ਕਹਿੰਦੇ ਵੀ ਕਮਲਿਆ, ਛੱਡ ਕੇ ਜਾਣ ਦੀ ਗੱਲ ਨਹੀਂ ਹੈਗੀ, ਵੀ ਤੂੰ ਕਿਹੜਾ ਸਾਨੂੰ ਹਮੇਸ਼ਾ ਲਈ ਛੱਡ ਕੇ ਜਾ ਰਿਹਾ, ਵੀ ਜਦੋਂ ਆਪਾਂ ਜ਼ਿੰਦਗੀ ਜਿਉਣੀ ਆ, ਦੂਰ ਨੇੜੇ ਰਹਿਣ ਨਾਲ ਪਿਆਰ ਨਹੀਂ ਘਟਦਾ ਹੁੰਦਾ। ਬਾਕੀ ਅਸੀਂ ਹਜੇ ਪੁਰਾਣੀ ਤੁਰਦੀ ਵਾਲੇ ਹੈਗੇ ਆ, ਅਸੀਂ ਆਪਦਾ ਕੰਮ ਕਰ ਸਕਦੇ ਹਾਂ, ਕੋਈ ਚੱਕਰ ਨਹੀਂ, ਤੂੰ ਆਪਦੀ ਜੋਬ ਕਰ। ਚਲੋ ਉਹ ਉੱਥੇ ਨਾ ਇੱਕ ਕਮਰਾ ਲੈਂਦਾ ਤੇ ਕਮਰਾ ਲੈ ਕੇ ਪੀਜੀ ਵਾਂਗੂ ਰਹਿੰਦਾ ਤੇ ਰੋਟੀ ਪਾਣੀ ਵਾਸਤੇ ਉਹ ਟਿਫਨ ਲਵਾ ਲੈਂਦਾ ਗਾ। ਅਗਲੇ ਸਾਲ ਹੀ ਘਰ ਦੇ ਸੋਚਦੇ ਆ ਵੀ ਹੁਣ ਮੁੰਡਾ ਇਕੱਲਾ ਔਖਾ ਹੁੰਦਾ ਹਨਾ, ਰੋਟੀ ਪਾਣੀ ਵੀ ਬਾਹਰਲਾ ਖਾਂਦਾ, ਵੀ ਚੱਲ ਆਪਾਂ ਮੁੰਡੇ ਦਾ ਵਿਆਹ ਕਰ ਲੈਂਦੇ ਆ। ਇੱਕ ਵਧੀਆ ਘਰ ਦੀ ਕੁੜੀ ਵੇਖ ਕੇ ਮੁੰਡੇ ਦਾ ਵਿਆਹ ਕਰ ਲਿਆ, ਪਿੰਡ ਲਿਆ ਕੇ ਵਿਆਹ ਕੀਤਾ ਵਧੀਆ। ਤੇ ਦੋ ਕੁ ਮਹੀਨੇ ਤਾਂ ਜਿਹੜੀ ਨੂੰਹ ਆ, ਉਹਨਾਂ ਨੇ ਨੂੰਹ ਤੇ ਮੁੰਡੇ ਨੂੰ ਪਿੰਡ ਰੱਖਿਆ, ਕਿਉਂਕਿ ਆਖਰ ਨੂੰ ਚਾਅ ਕਿਹਨੂੰ ਨਹੀਂ ਹੁੰਦਾ ਨਵੀਂ ਨੂੰਹ ਦਾ। ਉਹ ਕਹਿੰਦੇ ਪੁੱਤ ਵੀ ਚੱਲ ਤੂੰ ਆ ਜਿਆ ਕਰ, ਵੀ ਹੁਣ ਤੂੰ ਉੱਥੇ ਨਾ ਰਹਿ ਸ਼ਹਿਰ 'ਚ ਹਜੇ, ਵੀ ਹੌਲੀ ਹੌਲੀ ਚਲੋ ਸ਼ਹਿਰ ਸ਼ਿਫਟ ਕਰ ਲਿਓ। ਚਲੋ ਭਾਈ ਉਹ ਰਹਿੰਦੇ ਆ ਦੋ ਚਾਰ ਮਹੀਨੇ ਤਾਂ ਉਹ ਰਹੇ। ਉਦੋਂ ਬਾਅਦ ਸਰਦੀਆਂ ਆ ਗਈਆਂ। ਜਦੋਂ ਜ਼ਿਆਦਾ ਸਰਦੀ ਆਉਂਦੀ ਆ, ਦਿਨ ਛੋਟੇ ਹੁੰਦੇ ਆ, ਫਿਰ ਔਖਾ ਹੋ ਜਾਂਦਾ, ਧੁੰਦਾਂ ਧਾਂਦਾਂ ਪੈਂਦੀਆਂ ਜਦੋਂ। ਤੇ ਉਹਨਾਂ ਨੇ ਸ਼ਹਿਰ ਦੇ ਵਿੱਚ ਆਪਣਾ ਮਕਾਨ ਲੈ ਲਿਆ। ਉਹਦੇ ਪਿਓ ਨੇ ਕਾਫੀ ਮਦਦ ਕੀਤੀ, ਕੁਛ ਲੋਨ ਵਗੈਰਾ ਲੈ ਲਿਆ ਤੇ ਉਹਨਾਂ ਨੂੰ ਸ਼ਹਿਰ 'ਚ ਵਧੀਆ ਮਕਾਨ ਲੈ ਕੇ ਦੇਤਾ। ਤੇ ਮਕਾਨ ਦੇ ਵਿੱਚ ਵਧੀਆ ਨੂੰਹ ਪੁੱਤ ਰਹਿੰਦੇ ਆ।
ਜੇ ਛੁੱਟੀ ਵਾਲੇ ਦਿਨ ਆਉਣਾ ਹੁੰਦਾ ਆ ਜਾਂਦੇ, ਤੇ ਥੋੜ੍ਹਾ ਆਉਣਾ ਜਾਣਾ ਘੱਟ ਗਿਆ ਵਿਆਹ ਤੋਂ ਬਾਅਦ, ਕਿਉਂਕਿ ਬੰਦਾ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੋ ਜਾਂਦਾ। ਜਦੋਂ ਛੁੱਟੀ ਹੁੰਦੀ ਸੀ, ਉਹ ਘਰ ਵਾਲੀ ਨੂੰ ਕਿਤੇ ਘੁਮਾਉਣ ਲੈ ਜਾਂਦਾ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਤੇ ਉਹ ਆਪਣੇ ਮੰਮੀ ਡੈਡੀ ਨੂੰ ਕਹਿ ਦਿੰਦਾ ਵੀ ਮੰਮੀ ਡੈਡੀ, ਤੁਸੀਂ ਕਿਸੇ ਦਿਨ ਵੀ ਆ ਜਿਆ ਕਰੋ, ਵੀ ਦਿਨੇ ਤੁਸੀਂ ਆਪਣੀ ਨੂੰਹ ਕੋਲ ਨਾਲੇ ਦਾ ਟਾਈਮ ਲਾ ਜਿਆ ਕਰੋ, ਵੀ ਚਲੋ ਨਾਲੇ ਸਾਡੇ ਤੋਂ ਹੁਣ ਇੰਨਾ ਨਹੀਂ ਆਈਦਾ। ਚਲੋ ਜਿੱਦਾਂ ਕਦੇ ਜੀਅ ਕਰਦਾ, ਉਹ ਛੋਟੀ ਕੁੜੀ ਕਹਿ ਦਿੰਦੀ ਵੀ ਮੰਮੀ, ਮੈਂ ਭਾਬੀ ਨੂੰ ਮਿਲ ਕੇ ਆਉਣਾ, ਉਹ ਉਹਨੂੰ ਲੈ ਕੇ ਚਲੇ ਜਾਂਦੇ, ਮਿਲ ਲੈਂਦੇ। ਤੇ ਕੁੜੀ ਨੇ ਕਈ ਵਾਰ ਕਿਹਾ ਸੀ ਵੀ ਮੰਮੀ, ਮੈਂ ਵੀ ਵੀਰੇ ਭਾਬੀ ਕੋਲ ਰਹਿਣਾ ਸ਼ਹਿਰ ਦੇ ਵਿੱਚ, ਤਾਂ ਉਹਦੀ ਮੰਮੀ ਕਹਿੰਦੀ ਵੀ ਨਹੀਂ ਪੁੱਤ, ਸ਼ਹਿਰ ਦੇ ਵਿੱਚ ਉਹਨਾਂ ਨੂੰ ਰਹਿਣ ਦੇ, ਵੀ ਹਜੇ ਤੂੰ ਕੀ ਕਰਨਾ, ਫਿਰ ਤੂੰ ਕਦੇ ਰਹਿ ਲਈ, ਚੱਲ ਵੀ ਹਜੇ ਤੂੰ ਪੜ੍ਹਦੀ ਆ, ਤੂੰ ਪੜ੍ਹ ਲਾ। ਚਲੋ ਭਾਈ ਕੁੜੀ ਪਲੱਸ ਟੂ 'ਚ ਹੋ ਗਈ, ਕੁੜੀ ਨੇ ਪਲੱਸ ਟੂ ਕਰ ਲਈ, ਪੇਪਰ ਦਿੱਤੇ, ਤੇ ਅਚਾਨਕ ਨਾ ਉਹਦੀ ਜਿਹੜੀ ਕੁੜੀ ਦੀ ਮੰਮੀ ਆ, ਉਹਦੀ ਤਬੀਅਤ ਖਰਾਬ ਰਹਿਣ ਲੱਗੀ, ਤੇ ਟੈਸਟ ਟੂਸਟ ਕਰਾਏ, ਡਾਕਟਰ ਨੂੰ ਵਿਖਾਇਆ ਤਾਂ ਉਹਨੂੰ ਆਖਰੀ ਸਟੇਜ ਦਾ ਕੈਂਸਰ ਸੀ। ਕੈਂਸਰ ਦੀ ਉਹਦਾ ਟਰੀਟਮੈਂਟ ਚੱਲਿਆ, ਦਵਾਈ ਦਵਾਈ ਤੇ ਉਹਨੂੰ ਪ੍ਰੋਬਲਮ ਜ਼ਿਆਦਾ ਵੱਧ ਗਈ। ਪੇਟ ਦਾ ਕੈਂਸਰ ਸੀ ਤੇ ਉਹ ਨਾ ਇੱਕਦਮ ਸਪਰੈਡ ਹੋ ਗਿਆ, ਫੈਲ ਗਿਆ, ਤੇ ਉਹਦੀ ਛੇ ਕੁ ਮਹੀਨਿਆਂ ਦੇ ਅੰਦਰ ਅੰਦਰ ਹੀ ਮੌਤ ਹੋ ਗਈ। ਹੁਣ ਕੁੜੀ ਤੇ ਉਹਦਾ ਪਿਓ ਵਿਚਾਰੇ ਇਕੱਲੇ ਰਹਿ ਗਏ, ਤੇ ਉਹ ਮੁੰਡਾ ਕਹਿੰਦਾ ਆਪਦੀ ਭੈਣ ਨੂੰ ਤੇ ਆਪਦੇ ਡੈਡੀ ਨੂੰ ਵੀ ਡੈਡੀ, ਹੁਣ ਤੁਸੀਂ ਇਕੱਲੇ ਰਹਿ ਗਏ, ਵੀ ਹੁਣ ਆਉਣ ਵਾਲੇ ਦੋ ਚਾਰ ਸਾਲਾਂ 'ਚ ਆਪਾਂ ਭੈਣ ਦਾ ਵਿਆਹ ਕਰਨਾ, ਵੀ ਤੁਸੀਂ ਐਂ ਕਰੋ ਮੇਰੇ ਕੋਲ ਰਹਿ ਲਓ ਸ਼ਹਿਰ, ਵੀ ਤੁਸੀਂ ਸ਼ਹਿਰ ਆ ਜਾਓ। ਤੇ ਉਹਦਾ ਪਿਓ ਕਹਿੰਦਾ ਵੀ ਨਹੀਂ ਪੁੱਤ, ਇੱਥੇ ਖੇਤੀਬਾੜੀ ਕੌਣ ਵੇਖੂਗਾ, ਵੀ ਕੋਈ ਗੱਲ ਨਹੀਂ, ਅਸੀਂ ਪਿਓ ਧੀ ਰਹਿਣੇ ਆ। ਤੇ ਕੁੜੀ ਕਹਿੰਦੀ ਵੀ ਪਾਪਾ, ਮੈਂ ਨਹੀਂ ਰਹਿਣਾ ਪਿੰਡ 'ਚ, ਵੀ ਮੈਂ ਤਾਂ ਆਪ ਸ਼ਹਿਰ ਰਹਿਣਾ ਵੀਰੇ ਕੋਲ, ਵੀ ਆਪਾਂ ਚੱਲਦੇ ਆਂ। ਉਹ ਕਹਿੰਦਾ ਵੀ ਨਹੀਂ ਪੁੱਤ, ਵੀ ਆਪਣਾ ਜਾ ਕੇ ਹਜੇ ਠੀਕ ਨਹੀਂ ਆਉਂਦਾ। ਤੇ ਉਹ ਮੁੰਡੇ ਨੂੰ ਆਪਦੇ ਭਰਾ ਨੂੰ ਕਹਿਣ ਲੱਗੀ ਵੀ ਵੀਰੇ, ਮੈਨੂੰ ਲੈ ਜਾ। ਤੇ ਜਿਹੜੀ ਉਹਦੀ ਭਾਬੀ ਸੀ, ਉਹ ਕਹਿੰਦੀ ਵੀ ਜੇ ਤੂੰ ਜਾਏਂਗੀ ਤਾਂ ਬਾਪੂ ਦੀ ਰੋਟੀ ਕੌਣ ਪਕਾਊਗਾ, ਇਹਨੂੰ ਔਖਾ ਹੋ ਜਾਊਗਾ। ਤੇ ਉਹ ਕਹਿੰਦੀ ਵੀ ਜਦੋਂ ਮੇਰਾ ਵਿਆਹ ਹੋ ਗਿਆ ਫਿਰ ਬਾਪੂ ਦੀ ਰੋਟੀ ਕੌਣ ਪਕਾਊ, ਵੀ ਬਾਪੂ ਤਾਂ ਹੁਣ ਜਿੱਦ ਹੀ ਨਹੀਂ ਛੱਡਦਾ ਗਾ, ਵੀ ਮੈਂ ਤਾਂ ਸ਼ਹਿਰ 'ਚ ਰਹਿਣਾ। ਉਹਦੀ ਭਰਜਾਈ ਦੀ ਇਹ ਕੋਸ਼ਿਸ਼ ਸੀ ਕਿ ਕੁੜੀ ਨਾ ਜਾਵੇ ਸ਼ਹਿਰ ਸਾਡੇ ਕੋਲ, ਪਰ ਉਹਦਾ ਭਰਾ ਕਹਿੰਦਾ ਵੀ ਚੱਲ ਇਹਦੀ ਇੱਛਾ ਗੀ, ਵੀ ਫਿਰ ਤਾਂ ਇਹਦਾ ਵਿਆਹ ਹੋ ਜੂ, ਵੀ ਇਹਨੂੰ ਰਹਿ ਲੈਣ ਦੇ ਆਪਣੇ ਨਾਲ। ਚਲੋ ਆਪਣੀ ਭੈਣ ਨੂੰ ਉੱਥੇ ਲੈ ਗਿਆ ਸ਼ਹਿਰ ਆਪਣੇ ਘਰ। ਤੇ ਜਦੋਂ ਉਹਨੂੰ ਦੋ ਚਾਰ ਦਿਨ ਹੋਏ ਆਈ ਨੂੰ, ਤੇ ਉਹਦੀ ਭਾਬੀ ਹੈ ਜਿਹੜੀ, ਉਹ ਅੰਦਰੋਂ ਤਾਂ ਪਹਿਲਾਂ ਹੀ ਔਖੀ ਸੀ, ਉਹ ਨੱਕ ਬੁੱਲ ਜੇ ਕੱਢਣ ਲੱਗ ਗਈ। ਆਪ ਤਾਂ ਕੋਈ ਕੰਮ ਹੀ ਨਾ ਕਰਿਆ ਕਰੇ, ਉਹ ਤਾਂ ਸਾਰਾ ਕੰਮ ਕੁੜੀ ਤੋਂ ਕਰਾਇਆ ਕਰੇ। ਕੁੜੀ ਨੇ ਥੋੜ੍ਹਾ ਚਿਰ ਤਾਂ ਵੇਖਿਆ, ਤੇ ਜਦੋਂ ਉਹਨੇ ਨੋਟ ਕੀਤਾ ਕੁੜੀ ਨੇ, ਜਿਹੜੀ ਉਹਦੀ ਭਾਬੀ ਸੀ ਉਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਸੀ, ਗੱਲਾਂ ਕਰਦੀ ਰਹਿੰਦੀ ਸੀ ਤੇ ਕੰਮ ਉਹ ਤੋਂ ਕਰਾਈ ਜਾਂਦੀ ਰਹਿੰਦੀ, ਸਾਰੇ ਕੰਮ ਕਰਦੀ। ਤੇ ਜਦੋਂ ਸ਼ਾਮ ਨੂੰ ਉਹਦਾ ਭਰਾ ਆ ਜਾਂਦਾ ਤੇ ਫਿਰ ਐਂ ਨਾਟਕ ਕਰਦੀ ਵੀ ਮੈਂ ਤਾਂ ਥੱਕ ਜਾਂਦੀ ਆ, ਮੈਂ ਤਾਂ ਸਾਰਾ ਦਿਨ ਥੱਕ ਜਾਂਦੀ ਆਂਗੀ। ਤੇ ਉਹ ਕਹਿੰਦਾ ਵੀ ਤੂੰ ਇਕੱਲੀ ਕੰਮ ਨਾ ਕਰਿਆ ਕਰ, ਭੈਣ ਨੂੰ ਲਾ ਲਿਆ ਕਰ। ਕਹਿੰਦੀ ਤੁਹਾਡੀ ਭੈਣ ਕਿੱਥੇ ਕੰਮ ਕਰਾਉਂਦੀ ਆ, ਉਹ ਤਾਂ ਸਾਰਾ ਦਿਨ ਟੀਵੀ ਦੇਖਦੀ ਰਹਿੰਦੀ ਆ।
ਕਹਿੰਦੀ ਮੈਂ ਕਿੰਨੇ ਵਾਰ ਕਿਹਾ, ਜਵਾਬ ਦੇ ਦਿੰਦੀ ਆ। ਉਹ ਕਹਿੰਦਾ ਵੀ ਅੱਛਾ, ਕਹਿੰਦਾ ਫਿਰ ਤਾਂ ਉਹਦੀ ਗਲਤ ਗੱਲ ਆ, ਮੈਂ ਉਹਨੂੰ ਕਹੂੰ। ਕਹਿੰਦੀ ਨਾ ਨਾ ਤੁਸੀਂ ਕਿਹੋ ਨਾ, ਫਿਰ ਗੁੱਸਾ ਕਰਨਗੇ ਵੀ ਭਾਬੀ ਖੌਰੇ ਲੂਤੀ ਲਾਉਂਦੀ ਆ, ਵੀ ਚੱਲ ਕੋਈ ਨਾ ਸਮਝ ਜੂਗੀ ਆਪੇ ਹੌਲੀ ਹੌਲੀ। ਏਦਾਂ ਹੀ ਚੱਲ ਦਿਨ ਲੰਘਦੇ ਗਏ ਤੇ ਕੁੜੀ ਨੇ ਨਾ ਬਹੁਤ ਵਾਰ ਨੋਟ ਕੀਤਾ ਵੀ ਜਦੋਂ ਉਹਦੀ ਭਾਬੀ ਕਮਰੇ 'ਚ ਇਕੱਲੀ ਹੋਇਆ ਕਰੇ ਤੇ ਉਹ ਫੋਨ ਤੇ ਲੱਗੀ ਰਿਹਾ ਕਰੇ। ਉਹਨੇ ਪੁੱਛਿਆ ਨਾ, ਕਿਉਂਕਿ ਹੁਣ ਇੰਨਾ ਕੌਣ ਕਿਸੇ ਤੋਂ ਕਹਾਉਂਦਾ, ਪਰ ਕੁੜੀ ਨੂੰ ਇਹ ਗੱਲ ਔੜ ਲੱਗੀ ਵੀ ਮੈਂ ਹਨਾ ਘਰੇ ਆਂਗੀ, ਵੀ ਭਾਬੀ ਮੇਰੇ ਕੋਲ ਤਾਂ ਕਦੇ ਬਹਿੰਦੀ ਨਹੀਂ ਜਾਂ ਮੈਨੂੰ ਤਾਂ ਕਦੇ ਕਹਿੰਦੀ ਨਹੀਂ ਵੀ ਤੂੰ ਮੇਰੇ ਕੋਲ ਆ ਜਾ। ਜੇ ਕੁੜੀ ਫ੍ਰੀ ਹੋ ਕੇ ਆਪਣੀ ਭਾਬੀ ਕੋਲ ਜਾਇਆ ਕਰੇ ਤਾਂ ਉਹਨੂੰ ਕਹਿ ਦਿਆ ਕਰੇ ਵੀ ਤੂੰ ਟੀਵੀ ਦੇਖ ਲਾ ਜਾਂ ਤੂੰ ਉਹ ਕਰ ਲਾ, ਮੈਂ ਆਰਾਮ ਕਰਨਾ। ਉਹ ਕਹਿੰਦੀ ਵੀ ਭਾਬੀ ਚੱਲ ਕੋਈ ਨਾ, ਟੀਵੀ ਤਾਂ ਮੈਂ ਦਿਨ ਰਾਤ ਦੇਖਦੀ ਰਹਿਣੀ ਆ, ਵੀ ਕੰਮ ਵੀ ਹੋ ਗਿਆ, ਵੀ ਆਪਾਂ ਦੋ ਘੰਟੇ ਬਹਿਣੇ ਆ, ਗੱਲਾਂ ਬਾਤਾਂ ਕਰਦੇ ਆ। ਉਹ ਕਹਿੰਦੀ ਮੇਰੇ ਤੋਂ ਗੱਲਾਂ ਨਹੀਂ ਹੁੰਦੀਆਂ, ਮੇਰੇ ਕੋਲ ਨਹੀਂ ਇੰਨਾ ਸਮਾਂ ਹੈਗਾ ਗੱਲਾਂ ਕਰਨ ਦਾ, ਤੂੰ ਆਪਣੇ ਕੰਮ ਨਾਲ ਕੰਮ ਰੱਖ। ਚੱਲ ਭਈ ਕੁੜੀ ਨੂੰ ਬੁਰਾ ਤਾਂ ਲੱਗਿਆ ਕਰੇ, ਪਰ ਕੁੜੀ ਨੇ ਕਦੇ ਵੀ ਆਪਣੇ ਭਰਾ ਨੂੰ ਨਾ ਦੱਸਿਆ। ਤੇ ਇੱਕ ਦਿਨ ਉਹਨਾਂ ਫੋਨ ਤੇ ਗੱਲ ਕਰੀ ਗਈ ਕਰੀ ਗਈ ਤੇ ਉਹਨੇ ਆਵਾਜ਼ ਮਾਰੀ ਕੁੜੀ ਨੇ ਵੀ ਭਾਬੀ ਚਾਹ ਬਣ ਗਈ, ਚਾਹ ਪੀ ਲਓ। ਤੇ ਉਹਨੇ ਤਾਂ ਗੱਲ ਹੀ ਨਾ ਸੁਣੀ ਤੇ ਕੁੜੀ ਨਾ ਚਾਹ ਲੈ ਕੇ ਆਪਣੀ ਭਾਬੀ ਕੋਲ ਚਲੀ ਗਈ ਵੀ ਮੈਂ ਚਾਹ ਦੇ ਆਵਾਂ ਉਹਨੂੰ ਦੁਪਹਿਰੇ। ਤੇ ਜਦੋਂ ਚਾਹ ਲੈ ਕੇ ਗਈ ਤੇ ਉਹਦੀ ਭਾਬੀ ਉਹਦੇ ਗਲ ਪੈ ਗਈ, ਕਹਿੰਦੀ ਤੈਨੂੰ ਪਤਾ ਨਹੀਂ ਵੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਆ, ਤੂੰ ਸਿੱਧੀ ਆ ਕੇ ਅੰਦਰ ਵੜ ਗਈ ਤੇ ਤੈਨੂੰ ਫਰਜ਼ ਨਹੀਂ ਬਣਦਾ ਸੀ ਤੇਰਾ ਦਰਵਾਜ਼ਾ ਨੌਕ ਕਰਨ ਦਾ। ਤੇ ਉਹ ਕਹਿੰਦੀ ਵੀ ਸੌਰੀ ਭਾਬੀ, ਮੇਰੇ ਤੋਂ ਗਲਤੀ ਹੋ ਗਈ, ਵੀ ਮੈਨੂੰ ਤਾਂ ਇਹ ਸੀ ਵੀ ਮੈਂ ਚਾਹ ਬਣਾਈ ਆ ਹਨਾ, ਚਾਹ ਠੰਡੀ ਹੋ ਜੂ। ਚੱਲ ਕੁੜੀ ਕੱਪ ਰੱਖ ਕੇ ਚਾਹ ਵਾਲਾ ਮੁੜ ਆਈ, ਆਪਦੇ ਕਮਰੇ 'ਚ ਆ ਗਈ। ਤੇ ਥੋੜੇ ਦਿਨਾਂ ਬਾਅਦ ਨਾ ਕੁੜੀ ਬਾਜ਼ਾਰ ਗਈ, ਆਪਣੀ ਭਾਬੀ ਨੂੰ ਕਹਿੰਦੀ ਵੀ ਮੈਂ ਸਮਾਨ ਲੈ ਕੇ ਆਉਣੀ ਆ, ਰਸੋਈ ਦਾ ਸਮਾਨ ਮੁੱਕਿਆ ਪਿਆ, ਵੀ ਮੈਂ ਨਾਲ ਵਾਲੀ ਜਿਹੜੀ ਆਂਟੀ ਆ ਗੁਆਂਢਣ, ਉਹਨੇ ਜਾਣਾ ਸੀ, ਵੀ ਉਹ ਮੈਨੂੰ ਕਹਿੰਦੀ ਸੀ ਵੀ ਮੇਰੇ ਨਾਲ ਚੱਲ, ਵੀ ਮੈਂ ਆਪਣਾ ਵੀ ਲਿਆਊਂ। ਉਹ ਕਹਿੰਦੀ ਚੱਲ ਠੀਕ ਆ, ਚਲੀ ਜਾ। ਜਦੋਂ ਉਹ ਗੁਆਂਢਣ ਨਾਲ ਬਾਜ਼ਾਰ ਚਲੀ ਗਈ ਕੁੜੀ ਤੇ ਦੋ ਘੰਟਿਆਂ ਬਾਅਦ ਉਹ ਵਾਪਸ ਆਈ। ਜਦੋਂ ਉਹ ਵਾਪਸ ਆਈ ਤਾਂ ਉਹਨਾਂ ਦੇ ਘਰੋਂ ਇੱਕ ਮੁੰਡਾ ਨਿਕਲਿਆ ਤੇ ਜਿਹੜਾ ਉਹ ਗੇਟ ਵੜਦੀ ਸੀ ਤੇ ਮੁੰਡਾ ਨਿਕਲਦਾ ਸੀ। ਉਹਨੇ ਵੇਖਿਆ ਵੀ ਇਹ ਮੁੰਡਾ ਕੌਣ ਹੈ, ਵੀ ਵੇਖਿਆ ਤਾਂ ਹੈ ਨਹੀਂ ਕਦੇ। ਘਰੇ ਆ ਕੇ ਉਹ ਆਪਦੀ ਭਾਬੀ ਨੂੰ ਪੁੱਛਦੀ ਵੀ ਇਹ ਮੁੰਡਾ ਕੌਣ ਸੀ। ਕਹਿੰਦੀ ਇਹ ਤਾਂ ਸਾਡੇ ਉੱਥੋਂ ਮੇਰੇ ਪਿੰਡੋਂ ਸੀ, ਗੁਆਂਢ ਚੋਂ ਮੁੰਡਾ ਸੀਗਾ, ਵੀ ਇੱਥੇ ਸ਼ਹਿਰ ਆਇਆ ਹੋਣਾ ਤੇ ਮੈਨੂੰ ਮਿਲਣ ਆ ਗਿਆ। ਉਹ ਕਹਿੰਦੀ ਠੀਕ ਹੈ। ਚੱਲ ਉਹਨੇ ਕੋਈ ਗੱਲ ਬਾਹਲੀ ਸੀਰੀਅਸ ਨਾ ਲਈ। ਥੋੜੇ ਦਿਨਾਂ ਬਾਅਦ ਫੇਰ ਉਹੀ ਮੁੰਡਾ ਆਇਆ। ਉਹ ਮੁੰਡਾ ਨਾ ਮਤਲਬ ਮਹੀਨੇ ਦੇ ਵਿੱਚ ਚਾਰ ਪੰਜ ਵਾਰ ਉਹਨਾਂ ਦੇ ਘਰ ਆਇਆ। ਉਹ ਕਹਿੰਦੀ ਵੀ ਭਾਬੀ ਵੀ ਇਹ ਮੁੰਡਾ ਜਿਹੜਾ ਹਨਾ ਇਹ ਰੋਜ਼ ਹੀ ਆ ਜਾਂਦਾ, ਵੀ ਤੁਹਾਡਾ ਕੋਈ ਪੱਕਾ ਰਿਸ਼ਤੇਦਾਰ ਆ, ਵੀ ਕੋਈ ਮੇਨ ਰਿਸ਼ਤੇਦਾਰੀ ਚੋਂ ਆ? ਕਹਿੰਦੀ ਨਹੀਂ, ਰਿਸ਼ਤੇਦਾਰੀ ਚੋਂ ਤਾਂ ਨਹੀਂ, ਮੈਂ ਕਹਿੰਦੀ ਤੈਨੂੰ ਦੱਸਿਆ ਤਾਂ ਸੀਗਾ ਵੀ ਸਾਡੇ ਗੁਆਂਢ ਦਾ। ਉਹ ਕਹਿੰਦੀ ਵੀ ਫਿਰ ਇਹ ਰੋਜ਼ ਕਿਵੇਂ ਆਉਂਦਾ ਹਨਾ, ਵੀ ਵੀਰੇ ਹੁੰਦੇ ਆ ਜਾਇਆ ਕਰੇ। ਕਹਿੰਦੀ ਅੱਛਾ ਹੁਣ ਤੂੰ ਦੱਸੇਂਗੀ ਵੀ ਮੇਰੇ ਰਿਸ਼ਤੇਦਾਰ ਮੈਨੂੰ ਕਦੋਂ ਮਿਲਣ ਆਉਣ? ਉਹ ਕਹਿੰਦੀ ਵੀ ਨਹੀਂ ਭਾਬੀ, ਵੀ ਜਿਹੜਾ ਆਂਢ ਗੁਆਂਢ ਆ ਹਨਾ ਉਹ ਇਹ ਚੀਜ਼ ਨੋਟ ਕਰੂਗਾ ਵੀ ਇਹ ਇਕੱਲੀਆਂ ਰਹਿੰਦੀਆਂ ਨੇ ਦੋਨੋਂ, ਦੁਪਹਿਰੇ ਵੀ ਇਹਨਾਂ ਦੇ ਘਰੇ ਮੁੰਡਾ ਆਉਂਦਾ, ਵੀ ਐਂ ਚੰਗਾ ਨਹੀਂ ਲੱਗਦਾ ਗੱਲ, ਵੀ ਮੈਂ ਤਾਂ ਤਾਂ ਕਹਿਣੀ ਆ। ਕਹਿੰਦੀ ਤੂੰ ਨਾ ਵੱਡੀ ਸਿਆਣੀ ਨਾ ਬਣ, ਮੈਨੂੰ ਪਤਾ ਦੁਨੀਆਦਾਰੀ ਦੇ ਵਿੱਚ ਕਿਵੇਂ ਰਹੀਦਾ। ਕੁੜੀ ਨੇ ਸੋਚਿਆ ਵੀ ਮੈਂ ਆਪਣੇ ਭਰਾ ਨੂੰ ਦੱਸਾਂ, ਪਰ ਉਹ ਡਰਦੀ ਚੁੱਪ ਕਰ ਗਈ ਵੀ ਮੈਂ ਕੀ ਕਹਾਂ ਆਪਦੇ ਭਰਾ ਨੂੰ। ਤੇ ਕੁੜੀ ਨੂੰ ਪੂਰਾ ਸ਼ੱਕ ਹੋ ਗਿਆ ਵੀ ਇਹ ਜਿਹੜਾ ਮੁੰਡਾ ਆਉਂਦਾ ਇਹ ਐਵੇਂ ਨਹੀਂ ਆਉਂਦਾ, ਵੀ ਭਾਬੀ ਵੀ ਫੋਨ ਤੇ ਵੀ ਸਾਰਾ ਦਿਨ ਲੱਗੀ ਰਹਿੰਦੀ ਆ।
ਤੇ ਉਹਨੇ ਨਾ ਨਿਗਾਹ ਰੱਖਣੀ ਸ਼ੁਰੂ ਕਰਤੀ। ਉਹਨੇ ਆਪਦੀ ਭਾਬੀ ਤੇ ਵੇਲੇ ਕੁਵੇਲੇ ਜਦੋਂ ਕੰਮ ਕਰਦੀ ਉਹ ਬਿੜਕ ਲੈਂਦੀ, ਤੇ ਉਹਨੇ ਇੱਕ ਦੋ ਵਾਰੀ ਨਾ ਗੱਲਾਂ ਸੁਣ ਲਈਆਂ ਆਪਣੀ ਭਾਬੀ ਨਾਲ ਦੀਆਂ। ਉਹ ਕਹਿੰਦੀ ਫੋਨ ਤੇ, ਕਹਿੰਦੀ ਇਹ ਕਿੱਥੋਂ ਮੇਰੀ ਨਣਦ ਆ ਕੇ ਪਿੰਡੋਂ ਰੋਡੀ ਲੱਗ ਗਈ, ਵੀ ਪਹਿਲਾਂ ਤਾਂ ਐਂ ਗੱਲ ਵਧੀਆ ਹੋ ਜਾਂਦੀ ਸੀਗੀ, ਵੀ ਹੁਣ ਮੈਨੂੰ ਤਾਂ ਚੋਰੀਓਂ ਫੋਨ ਕਰਨਾ ਪੈਂਦਾ, ਵੀ ਮੈਨੂੰ ਨਿਗਾਹ ਰੱਖਣੀ ਪੈਂਦੀ ਆ, ਵੀ ਉਹਦਾ ਐ ਨਹੀਂ ਪਤਾ ਕਦੋਂ ਸੁਣ ਲਏ ਗੱਲਾਂ। ਕਹਿੰਦੀ ਹੁਣ ਤਾਂ ਮੁਸ਼ਕਲ ਹੋ ਗਈ ਗੱਲ, ਆਪਣੀ ਗੱਲ ਨਹੀਂ ਹੁੰਦੀ। ਉਹਨੇ ਸੋਚਿਆ ਵੀ ਇਹੋ ਜਿਹਾ ਕੌਣ ਹੈ ਇਹਦੇ ਨਾਲ ਫੋਨ ਤੇ, ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਮੇਰੇ ਭਰਾ ਨੂੰ ਧੋਖਾ ਦਿੰਦੀ ਆ। ਉਹਦਾ ਭਰਾ ਉਹਦੀ ਭਾਬੀ ਦਾ ਬਹੁਤ ਕਰਦਾ ਸੀ, ਤੇ ਉਹਨੂੰ ਨਾ ਇਸ ਗੱਲ ਦਾ ਦੁੱਖ ਬਹੁਤ ਲੱਗਿਆ। ਉਹਨੇ ਸੋਚਿਆ ਵੀ ਐਂ ਤਾਂ ਕੋਈ ਵੀ ਨਹੀਂ ਕਰਦਾ ਹੁੰਦਾ। ਤੇ ਉਹ ਨਾ ਆਪਦੇ ਭਰਾ ਨੂੰ ਸ਼ਾਮ ਨੂੰ ਕਹਿੰਦੀ ਵੀ ਵੀਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਉਹ ਕਹਿੰਦਾ ਵੀ ਹਾਂ ਦੱਸ। ਜਦੋਂ ਉਹਨੇ ਐਂ ਕਿਹਾ ਸੀ ਤੇ ਉੱਤੇ ਉਹਦੀ ਭਾਬੀ ਆ ਗਈ। ਉਹ ਕਹਿੰਦਾ ਵੀ ਹਾਂ ਦੱਸ ਭੈਣੇ। ਉਹਦੀ ਭਰਜਾਈ ਕਹਿੰਦੀ ਵੀ ਕੀ ਕਹਿੰਦੀ ਆ ਇਹ? ਕਹਿੰਦਾ ਪਤਾ ਨਹੀਂ, ਕੋਈ ਗੱਲ ਕਰਨ ਨੂੰ ਕਹਿੰਦੀ ਆ। ਤੇ ਉਹ ਆਪਦੀ ਨਣਦ ਵੱਲ ਵੇਖਦੀ ਆ ਤੇ ਅੱਖਾਂ ਕੱਢ ਦਿੰਦੀ ਆ ਉਹਨੂੰ ਵੀ ਜੇ ਤੂੰ ਕੁਛ ਦੱਸਿਆ। ਤੇ ਉਹ ਚੁੱਪ ਕਰ ਜਾਂਦੀ ਆ ਡਰਦੀ। ਉਹ ਕਹਿੰਦਾ ਦੱਸ। ਕਹਿੰਦਾ ਕਹਿੰਦੀ ਨਹੀਂ ਵੀਰੇ ਮੈਂ ਕੋਈ ਗੱਲ ਨਹੀਂ ਕਰਨੀ ਸੀ, ਮੈਂ ਤਾਂ ਵੈਸੇ ਹੀ ਕਹਿੰਦੀ ਸੀ ਵੀ ਮੈਂ ਪਿੰਡ ਜਾ ਆਵਾਂ, ਵੀ ਡੈਡੀ ਇਕੱਲੇ ਆ, ਚੱਲ ਮੈਂ ਦੋ ਚਾਰ ਦਿਨ ਉੱਥੇ ਲਾ ਆਵਾਂ। ਕਹਿੰਦਾ ਨਹੀਂ ਹੁਣ ਤੂੰ ਪਿੰਡ ਨਹੀਂ ਜਾਏਂਗੀ, ਹੁਣ ਤੂੰ ਇੱਥੇ ਹੀ ਰਹੇਂਗੀ, ਡੈਡੀ ਤਾਂ ਸਾਰਾ ਦਿਨ ਖੇਤ ਰਹਿੰਦੇ ਆ ਤੇ ਮਾਹੌਲ ਬਾਹਲਾ ਠੀਕ ਨਹੀਂ ਵੀ ਤੂੰ ਇਕੱਲੀ ਮੁਟਿਆਰ ਜਵਾਨ ਘਰੇ ਰਹੇਂਗੀ, ਵੀ ਡੈਡੀ ਨੂੰ ਮੈਂ ਇਸ ਵਾਰ ਕਿਹਾਗਾ ਵੀ ਤੂੰ ਖੇਤੀ ਠੇਕੇ ਤੇ ਦੇ ਦੇ ਤੇ ਵੀ ਇੱਥੇ ਹੀ ਰਹਿ ਲਿਆ ਕਰ, ਵੀ ਜੇ ਤੈਨੂੰ ਨਹੀਂ ਸਰਦਾ ਤੂੰ ਮਾੜਾ ਮੋਟਾ ਇੱਥੇ ਕੋਈ ਦੁਕਾਨ ਦਕੂਨ ਕਰ ਲਈ, ਵੀ ਕੰਮ ਸ਼ੁਰੂ ਕਰ ਲਈ ਆਪਦਾ। ਕੁੜੀ ਕਹਿੰਦੀ ਵੀ ਚੱਲ ਠੀਕ ਹੈ। ਤੇ ਉਹਨੂੰ ਨਾ ਹੁਣ ਇਹ ਹੋ ਗਿਆ ਕੁੜੀ ਨੂੰ ਵੀ ਮੈਂ ਕਿਹੜੇ ਵੇਲੇ ਆਪਦੇ ਵੀਰੇ ਨੂੰ ਦੱਸਾਂ ਵੀ ਕਿਤੇ ਕੋਈ ਕੱਲ੍ਹ ਨੂੰ ਗਲਤ ਕਦਮ ਨਾ ਚੱਕ ਲਏ ਇਹ, ਵੀ ਨਾਲੇ ਤਾਂ ਸਾਡੀ ਬਦਨਾਮੀ ਹੋਵੇ ਜਾਂ ਮੇਰੇ ਵੀਰੇ ਨੂੰ ਨਾ ਕੁਛ ਕਰ ਦੇ। ਜਦੋਂ ਆਪਾਂ ਆਸੇ-ਪਾਸੇ ਇਹੋ ਜਿਹੀਆਂ ਗੱਲਾਂ ਸੁਣੀਆਂ ਹੋਣ ਤਾਂ ਮਨ ਡਰ ਹੀ ਜਾਂਦਾ। ਤੇ ਉਹਦੀ ਭਰਜਾਈ ਨੂੰ ਵੀ ਪਤਾ ਲੱਗ ਗਿਆ ਵੀ ਹੁਣ ਤਾਂ ਇਹ ਦੱਸੂਗੀ। ਇਸ ਤੋਂ ਪਹਿਲਾਂ ਕਿ ਉਹਦੀ ਮੁੰਡੇ ਦੀ ਭੈਣ ਉਹਨੂੰ ਕੋਈ ਗੱਲ ਦੱਸਦੀ, ਤੇ ਸ਼ਾਮ ਨੂੰ ਜਦੋਂ ਉਹ ਨੌਕਰੀ ਤੋਂ ਆਇਆ, ਡਿਊਟੀ ਤੋਂ ਆਇਆ, ਤਾਂ ਉਹਦੇ ਘਰ ਵਾਲੀ ਉਹਨੂੰ ਕਹਿੰਦੀ ਵੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਕਹਿੰਦੀ ਜਿਹੜੀ ਆਪਣੀ ਕੁੜੀ ਆ ਨਾ, ਇਹਦੀਆਂ ਮੈਨੂੰ ਲੱਛਣ ਜੇ ਠੀਕ ਨਹੀਂ ਲੱਗਦੇ। ਊਂ ਤਾਂ ਕਹਿੰਦੀ ਤੁਸੀਂ ਗੁੱਸਾ ਕਰੋਗੇ, ਪਰ ਕਹਿੰਦੀ ਜਦੋਂ ਵੀ ਮੈਂ ਰਸੋਈ ਦੇ ਵਿੱਚ ਕੰਮ ਕਰਦੀ ਆ ਨਾ, ਇਹ ਮੇਰਾ ਫੋਨ ਲੈ ਕੇ ਲੰਬਾ ਟਾਈਮ ਗੱਲ ਕਰਦੀ ਆ। ਕਹਿੰਦੀ ਪਤਾ ਨਹੀਂ ਕਿਹਨੂੰ ਫੋਨ ਕਰਦੀ ਆ, ਕਹਿੰਦੀ ਘੁਸਰ ਘੁਸਰ ਕਰਦੀ ਰਹਿੰਦੀ ਆ। ਉਹ ਕਹਿੰਦਾ ਵੀ ਅੱਛਾ, ਕਹਿੰਦਾ ਵੀ ਐਂ ਕਿਹਨੂੰ ਫੋਨ ਕਰਦੀ ਆ? ਕਹਿੰਦੀ ਵੀ ਮੈਨੂੰ ਨਹੀਂ ਪਤਾ। ਤੇ ਉਹਨੇ ਉਹ ਕਹਿੰਦਾ ਮੈਂ ਪੁੱਛਾਂ? ਕਹਿੰਦੀ ਨਹੀਂ ਪੁੱਛਣਾ ਨਹੀਂ, ਮੈਂ ਤੁਹਾਨੂੰ ਕਹਿੰਦੀ ਦਿਖਾਉਂਗੀ, ਤੁਸੀਂ ਕਾਲ ਡਿਟੇਲ ਵੇਖਿਓ। ਜਿਹੜੇ ਨੰਬਰ ਤੇ ਉਹ ਆਪ ਫੋਨ ਕਰਦੀ ਸੀ ਹਨਾ, ਤੇ ਉਹ ਦਿਖਾਤਾ ਉਹਨੇ, ਤੇ ਦਿਖਾ ਕੇ ਡਿਲੀਟ ਕਰਤਾ। ਉਹਦਾ ਭਰਾ ਕਹਿੰਦਾ ਵੀ ਦੇਖਾਂ ਮੈਂ ਲਾ ਕੇ ਵੇਖਦਾ ਇਹ ਨੰਬਰ। ਕਹਿੰਦੀ ਹੁਣ ਤਾਂ ਮੈਂ ਡਿਲੀਟ ਕਰਤਾ। ਉਹ ਕਹਿੰਦਾ ਵੀ ਚੱਲ ਤੂੰ ਇਹਨੂੰ ਫੋਨ ਨਾ ਦਿਆ ਕਰ, ਵੀ ਤੂੰ ਜਦੋਂ ਨਹਾਉਣਾ ਹੁੰਦਾ ਤਾਂ ਫੋਨ ਨੂੰ ਲੋਕ ਲਾ ਕੇ ਜਾਇਆ ਕਰ, ਜੇ ਤੂੰ ਰਸੋਈ 'ਚ ਕੰਮ ਕਰਨਾ ਤਾਂ ਤੂੰ ਫੋਨ ਕੋਲ ਰੱਖਿਆ ਕਰ। ਉਹ ਕਹਿੰਦੀ ਚੰਗਾ। ਤੇ ਉਹਦੀ ਭਰਜਾਈ ਨੇ ਸੋਚਿਆ ਵੀ ਮੈਂ ਤਾਂ ਲੂਤੀ ਲਾਉਂਦੀ ਸੀ, ਵੀ ਇਹ ਤਾਂ ਲੂਤੀ ਨੇ ਤਾਂ ਕੰਮ ਕੀਤਾ ਹੀ ਨਾ।
ਤੇ ਇੱਕ ਦਿਨ ਨਾ ਉਹਦਾ ਭਰਾ ਜਦੋਂ ਡਿਊਟੀ ਗਿਆ ਤੇ ਉਹ ਆਪਣੀ ਨਣਦ ਨੂੰ ਕਹਿੰਦੀ ਵੀ ਤੂੰ ਮੈਨੂੰ ਐਂ ਦੱਸ, ਤੂੰ ਆਪਦੇ ਭਰਾ ਨੂੰ ਕੀ ਦੱਸਣਾ ਚਾਹੁੰਦੀ ਸੀ? ਉਹ ਕਹਿੰਦੀ ਵੀ ਫਿਰ ਚੱਲ ਦੱਸ ਹੀ ਦਿੰਨੀ ਆ। ਕਹਿੰਦੀ ਉਹ ਮੁੰਡਾ ਆਉਂਦਾ ਸੀਗਾ, ਕੋਈ ਤੁਹਾਡੇ ਗੁਆਂਢ ਦਾ ਨਹੀਂ ਸੀ, ਵੀ ਮੈਨੂੰ ਇਹ ਚੀਜ਼ ਠੀਕ ਨਹੀਂ ਲੱਗਦੀ, ਵੀ ਮੈਂ ਤੁਹਾਡੀਆਂ ਗੱਲਾਂ ਸੁਣ ਲਈਆਂ ਸੀ, ਤੁਸੀਂ ਫੋਨ ਤੇ ਉਹਨੂੰ ਕੀ ਕਹਿ ਰਹੇ ਸੀ, ਵੀ ਇਹ ਗਲਤ ਗੱਲ ਆ ਭਾਬੀ, ਤੁਸੀਂ ਮੇਰੇ ਭਰਾ ਦੇ ਘਰ ਦੀ ਇੱਜ਼ਤ ਹੋ, ਮੇਰਾ ਭਰਾ ਤੁਹਾਨੂੰ ਬਹੁਤ ਪਿਆਰ ਕਰਦਾ ਤੇ ਬਹੁਤ ਹੀ ਤੁਹਾਡੇ ਤੇ ਟਰਸਟ ਕਰਦਾ, ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਮੰਨ ਲਵੋ ਵਿਆਹ ਤੋਂ ਪਹਿਲਾਂ ਤੁਹਾਡਾ ਕਿਸੇ ਨਾਲ ਕੋਈ ਰਿਸ਼ਤਾ ਸੀ, ਜਾਂ ਤਾਂ ਤੁਸੀਂ ਉਹਦੇ ਨਾਲ ਵਿਆਹ ਕਰਾਉਣਾ ਸੀ, ਜੇ ਤੁਹਾਡਾ ਵਿਆਹ ਨਹੀਂ ਹੋਇਆ ਸੀ ਤਾਂ ਇਹ ਚੀਜ਼ਾਂ ਤੁਹਾਨੂੰ ਉੱਥੇ ਛੱਡ ਦੇਣੀਆਂ ਚਾਹੀਦੀਆਂ ਸੀ, ਵੀ ਆਪਣੇ ਪਾਸਟ ਨੂੰ ਭੁੱਲ ਜਾਓ ਤੁਸੀਂ, ਵੀ ਮੇਰੇ ਵੀਰੇ ਨੂੰ ਧੋਖਾ ਨਾ ਦਿਓ। ਕਹਿੰਦੀ ਅੱਛਾ ਹੁਣ ਤੂੰ ਇੰਨੀ ਵੱਡੀ ਹੋ ਗਈ ਵੀ ਤੂੰ ਮੈਨੂੰ ਗੱਲਾਂ ਸਮਝਾਏਂਗੀ। ਕਹਿੰਦੀ ਚੱਲ ਕੋਈ ਨਾ, ਤੇਰੇ ਵੀਰ ਨੂੰ ਆ ਜਾਣ ਦੇ। ਉਹਨੇ ਕਿਹਾ ਵੀ ਵੀਰ ਤੋਂ ਕੀ ਕਰਾ ਦੂ, ਵੀ ਜੇ ਬਾਹਲਾ ਦੱਸੋ ਕਰੂਗੀ ਤਾਂ ਮੈਂ ਦੱਸ ਦੂੰਗੀ। ਤੇ ਉਹਦੀ ਭਾਬੀ ਨੇ ਨਾ ਚਾਲ ਚੱਲੀ ਤੇ ਉਹਨੇ ਸ਼ਾਮ ਦਾ ਜਦੋਂ ਖਾਣਾ ਬਣਾਇਆ ਤੇ ਉਹਨੂੰ ਕੁੜੀ ਨੂੰ ਖਾਣਾ ਦਿੱਤਾ, ਖਾਣੇ ਦੇ ਵਿੱਚ ਕੋਈ ਇਦਾਂ ਦੀ ਚੀਜ਼ ਮਿਲਾਤੀ ਕਿ ਕੁੜੀ ਨੂੰ ਨਾ ਬਹੁਤ ਜ਼ਿਆਦਾ ਉਲਟੀਆਂ ਲੱਗ ਗਈਆਂ ਤੇ ਉਹਦੇ ਪੇਟ ਦਰਦ ਹੋਣ ਲੱਗ ਗਿਆ। ਤੇ ਉਹ ਕਹਿੰਦੀ ਵੀ ਭਾਬੀ ਵੀ ਮੇਰੀ ਹਾਲਤ ਠੀਕ ਨਹੀਂ, ਮੈਨੂੰ ਪਤਾ ਨਹੀਂ ਕੀ ਹੋ ਗਿਆ। ਕਹਿੰਦੀ ਕੋਈ ਨਾ, ਤੇਰੇ ਭਰਾ ਨੂੰ ਆ ਜਾਣ ਦੇ, ਹਸਪਤਾਲ ਲੈ ਜਾਊਗਾ ਤੈਨੂੰ। ਤੇ ਜਦੋਂ ਉਹਦਾ ਭਰਾ ਆਇਆ ਤੇ ਭਰਜਾਈ ਤਾਂ ਲੱਗ ਗਈ ਆਉਂਦੇ ਨੂੰ। ਕਹਿੰਦੀ ਮੈਂ ਤੈਨੂੰ ਉਹਦੇ ਕਿਹਾ ਸੀ ਨਾ ਵੀ ਇਹ ਫੋਨ ਤੇ ਕਿਸੇ ਨਾਲ ਗੱਲਾਂ ਕਰਦੀ ਆ। ਕਹਿੰਦੀ ਹੋਰ ਆਂਢ ਗੁਆਂਢ ਦੀਆਂ ਆਂਟੀਆਂ ਨੂੰ ਪੁੱਛ ਲਈ ਕਿਸੇ ਨੂੰ ਵੀ ਮੁੰਡਾ ਆਉਂਦਾ ਕੋਈ, ਬਹੁਤ ਵਾਰ ਕਹਿੰਦੀ ਆਇਆ, ਕਹਿੰਦੀ ਕਹਿ ਦਿੰਦੀ ਆ ਮੇਰੀ ਸਹੇਲੀ ਦਾ ਭਰਾ ਗਾ, ਕਹਿੰਦੀ ਇੱਥੋਂ ਘਰੋਂ ਗਿਆ ਤੇ ਅੱਜ ਕਹਿੰਦੀ ਪਈ ਆ ਉਲਟੀਆਂ ਕਰੀ ਜਾਂਦੀ ਆ, ਨਾਲੇ ਦਰਦ ਹੋਈ ਜਾਂਦਾ, ਮੈਨੂੰ ਤਾਂ ਲੱਗਦਾ ਕੋਈ ਚੰਨ ਚਾੜਤਾ। ਤੁਸੀਂ ਇਹ ਦੇਖੋ ਵੀ ਇੱਕ ਭਰਾ ਸਾਹਮਣੇ ਹਨਾ ਉਹਦੀ ਭੈਣ ਨੂੰ ਇੰਨਾ ਘਟੀਆ ਇਲਜ਼ਾਮ ਲਾਉਣਾ ਆਪਣਾ ਜਿਹੜਾ ਗੁਨਾਹ ਛੁਪਾਉਣ ਵਾਸਤੇ। ਤੇ ਉਹਦੇ ਭਰਾ ਨੂੰ ਲੱਗਿਆ ਵੀ ਗੱਲ ਕਿਤੇ ਗਲਤ ਨਾ ਹੋ ਜੇ, ਚਲੋ ਆਪਦੀ ਭੈਣ ਕੋਲੇ ਗਿਆ ਤੇ ਉਹਦੀ ਭੈਣ ਜਿਹੜੀ ਸੀ ਉਹ ਨਾ ਆਪਦੇ ਭਾਬੀ ਵਾਲੇ ਫੋਨ ਤੋਂ ਆਪਣੀ ਕਿਸੇ ਸਹੇਲੀ ਨਾਲ ਗੱਲ ਕਰੀ ਜਾਂਦੀ ਸੀ। ਉਹਨੇ ਦੇਖ ਕੇ ਆਪਦੇ ਭਰਾ ਨੂੰ ਫੋਨ ਲੁਕੋ ਲਿਆ ਤੇ ਉਹਦੇ ਭਰਾ ਨੂੰ ਐਂ ਹੋ ਗਿਆ ਵੀ ਇਹ ਗੱਲ ਕਰੀ ਜਾਂਦੀ ਆ ਤੇ ਮੈਨੂੰ ਦੇਖ ਕੇ ਫੋਨ ਕਿਉਂ ਲੁਕੋਇਆ। ਉਹ ਕਹਿੰਦਾ ਵੀ ਕਿਹਨੂੰ ਫੋਨ ਕਰਦੀ ਸੀ? ਕਹਿੰਦੀ ਵੀ ਮੈਂ ਤਾਂ ਆਪਦੀ ਸਹੇਲੀ ਨੂੰ ਕਰਦੀ ਸੀ। ਉਹ ਕਹਿੰਦਾ ਵੀ ਤੂੰ ਆਪਦੀ ਸਹੇਲੀ ਨੂੰ ਕੀ ਫੋਨ ਕਰਦੀ ਸੀ? ਕਹਿੰਦੀ ਵੀ ਨਹੀਂ ਵੀਰੇ, ਵੀ ਮੈਂ ਤਾਂ ਆਪਦੀ ਸਹੇਲੀ ਨੂੰ ਵੈਸੇ ਫੋਨ ਲਾ ਲਿਆ। ਕਹਿੰਦਾ ਵੇਖਾਂ, ਉਹਨੇ ਫੋਨ ਖੋਹ ਲਿਆ। ਕਹਿੰਦੀ ਵੀ ਨਹੀਂ ਵੀਰੇ, ਮੇਰੇ ਤੋਂ ਫੋਨ ਨਾ ਖੋਵੋ, ਵੀ ਮੈਂ ਸੱਚੀ ਆਪਦੀ ਸਹੇਲੀ ਨੂੰ ਫੋਨ ਕਰਦੀ ਸੀ। ਤੇ ਉਹਨੇ ਗੱਲ ਨਾ ਸੁਣੀ ਉਹਦੇ ਭਰਾ ਨੇ ਤੇ ਉਸੇ ਨੰਬਰ ਤੇ ਜਿਹੜੇ ਨੰਬਰ ਤੇ ਉਹ ਗੱਲ ਕਰ ਰਹੀ ਸੀ ਉਹਦੀ ਲੰਬੀ ਗੱਲਬਾਤ ਚੱਲ ਰਹੀ ਸੀ। ਉਹ ਆਪਣੀ ਸਹੇਲੀ ਨੂੰ ਦੱਸ ਰਹੀ ਸੀ ਵੀ ਮੇਰੀ ਭਾਬੀ ਇਦਾਂ ਕਰ ਰਹੀ ਆ, ਵੀ ਮੈਂ ਕੀ ਕਰਾਂ। ਤੇ ਉਹਦੀ ਭਾਬੀ ਨੇ ਵੀ ਫੋਨ ਜਾਣ ਕੇ ਉਹਦੇ ਕੋਲ ਧਰਿਆ ਸੀਗਾ ਵੀ ਇਹ ਕਿਸੇ ਨੂੰ ਫੋਨ ਕਰੇ ਤੇ ਮੈਂ ਇਹਨੂੰ ਫਸਾਵਾਂ ਕਿਸੇ ਗੱਲ 'ਚ। ਤੇ ਉਹਨੇ ਉਹਦੀ ਭਾਬੀ ਨੇ ਗੱਲਾਂ ਸੁਣੀਆਂ ਸੀ ਪਹਿਲਾਂ ਇੱਕ ਦੋ ਵਾਰ, ਉਹਨੇ ਪਹਿਲਾਂ ਵੀ ਉਹ ਤੋਂ ਫੋਨ ਲੈ ਕੇ ਆਪਦੀ ਸਹੇਲੀ ਨਾਲ ਗੱਲ ਕੀਤੀ ਸੀ। ਤੇ ਜਦੋਂ ਉਹ ਉਹਨੇ ਫੋਨ ਉਹਦੇ ਭਰਾ ਨੇ ਨੰਬਰ ਡਾਇਲ ਕੀਤਾ, ਆਪਣੇ ਫੋਨ ਤੋਂ ਕਰ ਲਿਆ ਉਸ ਨੰਬਰ ਤੋਂ, ਤੇ ਉਹ ਫੋਨ ਨਾ ਗਾਹਾਂ ਸਹੇਲੀ ਦੇ ਭਰਾ ਨੇ ਚੱਕ ਲਿਆ, ਕਿਉਂਕਿ ਅਗਲੇ ਦੇ ਘਰੇ ਫੋਨ ਹੁੰਦਾ ਹਨਾ, ਸਾਂਝਾ ਫੋਨ ਹੋਊ ਜਾਂ ਹੋ ਸਕਦਾ ਉਹ ਕੁੜੀ ਨੇ ਕੀਤਾ ਹੀ ਆਪਦੇ ਭਰਾ ਦੇ ਫੋਨ ਤੋਂ ਹੋਵੇ। ਜਦੋਂ ਅੱਗੋਂ ਮੁੰਡਾ ਬੋਲਿਆ ਤਾਂ ਉਹਦੇ ਭਰਾ ਨੇ ਇੱਕ ਨਾ ਸੁਣੀ ਤੇ ਉਹ ਤਾਂ ਗੱਲ ਮੰਨ ਗਿਆ ਵੀ ਮੇਰੇ ਘਰ ਵਾਲੀ ਜਿਹੜੀ ਗੱਲ ਕਹਿੰਦੀ ਹੈ ਠੀਕ ਆ। ਉਹਨੇ ਫੋਨ ਕੱਟਿਆ ਤੇ ਆਪਦੀ ਭੈਣ ਦੇ ਦੋ ਚਪੇੜਾਂ ਲਾਈਆਂ।
ਚਪੇੜਾਂ ਲਾਈਆਂ ਤੇ ਉਹ ਪਹਿਲਾਂ ਦਰਦ ਨਾਲ ਰੋਈ ਜਾਂਦੀ ਸੀ। ਉਹ ਕਹਿੰਦੀ ਵੀ ਵੀਰੇ, ਤੁਸੀਂ ਮੇਰੇ ਬਿਨਾਂ ਗੱਲ ਤੋਂ ਚਪੇੜ ਮਾਰੀ, ਵੀ ਤੁਸੀਂ ਕਾਰਨ ਤਾਂ ਦੱਸੋ। ਕਹਿੰਦਾ ਅੱਛਾ, ਤੂੰ ਸਾਰਾ ਸਾਰਾ ਦਿਨ ਮੁੰਡਿਆਂ ਨਾਲ ਗੱਲਾਂ ਕਰਦੀ ਆ ਫੋਨ ਤੇ, ਤੇ ਨਾਲੇ ਆਹ ਕੀ ਚੰਦ ਚੜਾਇਆ, ਮੈਨੂੰ ਤੇਰੀ ਭਾਬੀ ਨੇ ਦੱਸਿਆ ਵੀ ਤੈਨੂੰ ਉਲਟੀਆਂ ਆਈ ਜਾਂਦੀਆਂ ਨੇ ਤੇ ਦਰਦ ਹੋਈ ਜਾਂਦਾ, ਤੂੰ ਸਾਡਾ ਮੂੰਹ ਕਾਲਾ ਕਰਾ ਕੇ ਰਹੇਂਗੀ। ਉਹ ਕਹਿੰਦੀ ਵੀ ਕੀ ਮਤਲਬ ਆ ਤੁਹਾਡਾ? ਕਹਿੰਦਾ ਮਤਲਬ ਤੈਨੂੰ ਚੰਗੀ ਤਰ੍ਹਾਂ ਪਤਾ ਵੀ ਮੈਂ ਕੀ ਕਹਿਣਾ ਚਾਹਣਾ। ਕੌਣ ਆਉਂਦਾ ਆਪਣੇ ਘਰੇ, ਕਿਹੜਾ ਮੁੰਡਾ ਆਉਂਦਾ? ਉਹ ਕਹਿੰਦੀ ਵੀ ਤੁਹਾਨੂੰ ਕਿਹਨੇ ਕਿਹਾ ਵੀਰੇ ਵੀ ਆਉਂਦਾ ਕੋਈ, ਵੀ ਮੈਂ ਤਾਂ ਕਿਸੇ ਨਾਲ ਕਦੇ ਕੋਈ ਗੱਲ ਨਹੀਂ ਕੀਤੀ, ਵੀ ਮੇਰੀ ਆਹ ਸਹੇਲੀ ਨੂੰ ਮੈਂ ਜ਼ਰੂਰ ਫੋਨ ਕਰਦੀ ਆ। ਉਹ ਕਹਿੰਦਾ ਤੂੰ ਨਾ ਜ਼ਿਆਦਾ ਸਿਆਣੀ ਬਣਨ ਦੀ ਕੋਸ਼ਿਸ਼ ਨਾ ਕਰ, ਮੈਨੂੰ ਤੇਰੀ ਭਾਬੀ ਨੇ ਸਾਰਾ ਕੁਝ ਸੱਚ ਦੱਸਤਾ, ਤੂੰ ਆਹ ਖੇਹ ਪਾਉਂਦੀ ਸੀ ਮੇਰੇ ਸਿਰ 'ਚ, ਕੌਣ ਮੁੰਡਾ ਆਉਂਦਾ ਸੀ ਐਂ ਦੱਸ। ਉਹ ਕਹਿੰਦੇ ਵੀ ਕੋਈ ਮੁੰਡਾ ਨਹੀਂ ਆਉਂਦਾ, ਵੀ ਜਿਹੜਾ ਮੁੰਡਾ ਆਉਂਦਾ ਸੀ ਉਹ ਤਾਂ ਭਾਬੀ ਦੇ ਕੋਈ ਰਿਸ਼ਤੇਦਾਰੀ ਚੋਂ ਸੀ, ਵੀ ਭਾਬੀ ਨੇ ਤਾਂ ਮੈਨੂੰ ਖੁਦ ਕਿਹਾ। ਉਹ ਕਹਿੰਦਾ ਫਿਰ ਜੇ ਆਉਂਦਾ ਸੀ ਭਾਬੀ ਦੀ ਰਿਸ਼ਤੇਦਾਰੀ ਚੋਂ ਤੇ ਤੇਰੀ ਭਾਬੀ ਮੈਨੂੰ ਕਿਉਂ ਨਾ ਦੱਸੂਗੀ, ਤੇ ਫਿਰ ਤੂੰ ਕਿਉਂ ਨਾ ਦੱਸਿਆ? ਚੱਲ ਤੇਰੀ ਭਾਬੀ ਨੇ ਤਾਂ ਨਹੀਂ ਦੱਸਿਆ। ਕਹਿੰਦੀ ਵੀਰੇ ਮੈਂ ਤੁਹਾਨੂੰ ਉਸ ਦਿਨ ਇਹੀ ਗੱਲ ਦੱਸਦੀ ਸੀ, ਪਰ ਕਹਿੰਦੀ ਭਾਬੀ ਆ ਗਈ ਸੀ, ਕਹਿੰਦੀ ਮੈਨੂੰ ਭਾਬੀ ਨੇ ਅੱਖਾਂ ਕੱਢ ਕੇ ਡਰਾਇਆ ਸੀ ਵੀ ਦੱਸਣਾ ਨਹੀਂ। ਕਹਿੰਦੀ ਮੈਨੂੰ ਕੀ ਪਤਾ ਵੀ ਤੁਹਾਨੂੰ ਭਾਬੀ ਨੇ ਦੱਸਿਆ ਕਿ ਨਹੀਂ, ਵੀ ਮੈਨੂੰ ਤਾਂ ਸ਼ੱਕ ਹੋਇਆ ਸੀ ਵੀ ਜਦੋਂ ਵੀ ਮੈਂ ਕਿਤੇ ਬਾਜ਼ਾਰ ਬਜ਼ੂਰ ਜਾਂਦੀ ਸੀ ਤਾਂ ਉਹ ਮੁੰਡਾ ਆਪਣੇ ਘਰੋਂ ਨਿਕਲਦਾ ਹੁੰਦਾ ਸੀ, ਵੀ ਮੈਨੂੰ ਤਾਂ ਭਾਬੀ ਤੇ ਸ਼ੱਕ ਆ। ਤੇ ਉਹਦੇ ਭਰਾ ਨੇ ਸੁਣੀ ਨਾ ਗੱਲ ਤੇ ਇੱਕ ਚਪੇੜ ਹੋਰ ਮਾਰੀ। ਉਹ ਕਹਿੰਦਾ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਉਹ ਮੇਰੇ ਘਰ ਵਾਲੀ ਆ, ਤੂੰ ਉਹ ਤੇ ਕੀ ਇਲਜ਼ਾਮ ਲਾਉਣੀ ਆ, ਤੈਨੂੰ ਐਂ ਪਤਾ ਵੀ ਤੂੰ ਕੀ ਕਹਿ ਰਹੀ ਆ? ਉਹ ਕਹਿੰਦੀ ਵੀਰੇ ਮੈਂ ਸੱਚ ਕਹਿ ਰਹੀ ਆ। ਉਹ ਕਹਿੰਦਾ ਬੱਸ ਕਰ, ਬੱਸ ਕਰ, ਮੂੰਹ ਕਾਲਾ ਤੂੰ ਸਾਡਾ ਕਰਾਉਣੀ ਆ ਤੇ ਇਲਜ਼ਾਮ ਤੂੰ ਆਪਦੀ ਭਾਬੀ ਤੇ ਲਾਉਣੀ ਆ, ਕੀ ਮਾੜਾ ਕੀਤਾ ਉਹਨੇ ਤੇਰਾ? ਉਹ ਕਹਿੰਦੀ ਵੀ ਵੀਰੇ ਤੁਹਾਨੂੰ ਪਤਾ ਨਹੀਂ, ਮੈਂ ਤੁਹਾਡੇ ਕੋਲੇ ਦੱਸਿਆ ਨਹੀਂ ਵੀ ਭਾਬੀ ਸਾਰਾ ਸਾਰਾ ਦਿਨ ਫੋਨ ਤੇ ਗੱਲਾਂ ਕਰਦੀ ਸੀ, ਮੇਰੇ ਤੋਂ ਕੰਮ ਕਰਾਉਂਦੀ ਸੀ, ਤੇ ਵੀ ਅੱਜ ਦਾ ਖਾਣਾ ਭਾਬੀ ਨੇ ਬਣਾਇਆ ਸੀ, ਵੀ ਜਦੋਂ ਦਾ ਮੈਂ ਖਾਣਾ ਖਾਧਾ ਉਦੋਂ ਦਾ ਮੇਰਾ ਵੀ ਮੈਨੂੰ ਉਲਟੀਆਂ ਲੱਗੀਆਂ ਤੇ ਦਰਦ ਹੁੰਦਾ। ਉਹ ਕਹਿੰਦਾ ਹੁਣ ਨਾ ਤੂੰ ਆਪਦਾ ਸੱਚ ਲੁਕਾਉਣੀ ਆ, ਤੂੰ ਝੂਠ ਬੋਲਦੀ ਆ ਮੈਨੂੰ, ਤੂੰ ਆਪਦਾ ਗੁਨਾਹ ਲੁਕਾਉਣੀ ਆ, ਪਰ ਕਹਿੰਦਾ ਤੇਰੀ ਇਸ ਘਰ 'ਚ ਕੋਈ ਜਗ੍ਹਾ ਨਹੀਂ, ਚੱਲ ਕਹਿੰਦਾ ਜਾ। ਉਹ ਕਹਿੰਦੀ ਵੀ ਵੀਰੇ ਵੀ ਮੈਨੂੰ ਡਾਕਟਰ ਦੇ ਲੈ ਜਾਓ, ਵੀ ਮੇਰੀ ਹਾਲਤ ਖਰਾਬ ਆ। ਕਹਿੰਦਾ ਮੈਂ ਤੈਨੂੰ ਡਾਕਟਰ ਦੇ ਲਿਜਾ ਕੇ ਮੂੰਹ ਕਾਲਾ ਕਰਾਉਣਾ, ਮੈਂ ਡਾਕਟਰ ਨੂੰ ਕੀ ਦੱਸੂਗਾ, ਡਾਕਟਰ ਨੇ ਮੈਨੂੰ ਕੋਈ ਹੋਰ ਗੱਲ ਦੱਸਤੀ। ਉਹ ਕਹਿੰਦੀ ਵੀ ਤੁਸੀਂ ਯਕੀਨ ਕਰੋ ਮੇਰਾ ਵੀ ਇਹੋ ਜਿਹੀ ਕੋਈ ਗੱਲ ਨਹੀਂ। ਕਹਿੰਦਾ ਨਾ, ਮੈਂ ਨਹੀਂ ਤੇਰੀ ਗੱਲ ਸੁਣਨੀ। ਕਹਿੰਦਾ ਵੈਸੇ ਵੀ ਆਪਦੇ ਘਰ ਵਾਲੀ ਦੇ ਖਿਲਾਫ ਇੰਨਾ ਕੁਝ ਸੁਣਨ ਤੋਂ ਬਾਅਦ ਮੈਂ ਤੈਨੂੰ ਘਰੇ ਰੱਖੂੰਗਾ। ਭਰਜਾਈ ਚੁੱਪ ਕਰਕੇ ਸੁਣੀ ਗਈ। ਭਰਜਾਈ ਨੇ ਕੋਈ ਗੁੱਸਾ ਨਾ ਕੀਤਾ, ਕਿਉਂਕਿ ਉਹਨੂੰ ਪਤਾ ਸੀ ਵੀ ਹੁਣ ਇਹਦਾ ਭਰਾ ਇਹਦੇ ਖਿਲਾਫ ਹੋ ਗਿਆ। ਤੇ ਉਹਨੇ ਚੱਲ ਭਾਈ ਕੁੜੀ ਨੂੰ ਬਿਠਾਇਆ ਗੱਡੀ 'ਚ ਤੇ ਜਾ ਕੇ ਪਿੰਡ ਛੱਡਿਆ ਆ। ਪਿੰਡ ਛੱਡ ਕੇ ਚੁੱਪ ਕਰਕੇ ਗੇਟ 'ਚੋਂ ਹੀ ਮੁੜਿਆ ਆ। ਤੇ ਕੁੜੀ ਘਰੇ ਗਈ ਜਦੋਂ ਆਪਦੇ ਡੈਡੀ ਦੇ ਗਲ ਲੱਗ ਕੇ ਰੋਣ ਲੱਗ ਗਈ। ਉਹ ਕਹਿੰਦਾ ਵੀ ਗੱਲ ਤਾਂ ਦੱਸ ਕੀ ਹੋ ਗਈ। ਫਿਰ ਉਹਨੇ ਸਾਰੀ ਸਟੋਰੀ ਆਪਦੇ ਡੈਡੀ ਨੂੰ ਦੱਸੀ ਵੀ ਡੈਡੀ ਆਹ ਗੱਲ ਸੀ, ਵੀ ਭਾਬੀ ਨੇ ਤਾਂ ਵੀਰੇ ਨੂੰ ਉਲਟ ਭਰਤਾ, ਵੀ ਮੈਂ ਤਾਂ ਡਰਦੀ ਨੇ ਨਹੀਂ ਸੀ ਦੱਸੀ ਗੱਲ। ਉਹ ਕਹਿੰਦਾ ਅੱਛਾ ਵੀ ਐਡੀ ਵੱਡੀ ਗੱਲ ਆ। ਉਹ ਕਹਿੰਦਾ ਉਹ ਕਹਿੰਦੀ ਹਾਂ। ਉਹ ਕਹਿੰਦਾ ਵੀ ਦੇਖ ਪੁੱਤ, ਜੇ ਹੁਣ ਆਪਾਂ ਸਿੱਧੇ ਜਾ ਕੇ ਤੇਰੇ ਭਰਾ ਨੂੰ ਕਹਾਂਗੇ ਤਾਂ ਉਹਨੇ ਤਾਂ ਫੇਰ ਨਹੀਂ ਮੰਨਣਾ। ਕੋਈ ਗੱਲ ਨਹੀਂ, ਚੱਲ ਜੇ ਤੂੰ ਸਹੀ ਆ, ਤੂੰ ਜੇ ਤੂੰ ਸੱਚੀ ਆ ਤਾਂ ਸੱਚ ਤਾਂ ਸੱਚ ਹੀ ਰਹਿਣਾ।
ਤੇ ਉਹਨੇ ਫੋਨ ਕੀਤਾ ਗਵਾਂਢੀਆਂ ਦੇ ਫੋਨ ਤੋਂ ਆਪਦੇ ਮੁੰਡੇ ਨੂੰ ਵੀ ਤੂੰ ਐਂ ਕੁੜੀ ਨੂੰ ਛੱਡ ਗਿਆ ਮੁਟਿਆਰ ਨੂੰ, ਤੂੰ ਮੈਨੂੰ ਦੱਸਣਾ ਨਹੀਂ ਸੀ। ਉਹ ਕਹਿੰਦਾ ਨਾ ਤਾਂ ਮੇਰਾ ਤੇਰੇ ਨਾਲ ਕੋਈ ਰਿਸ਼ਤਾ, ਨਾ ਇਸ ਕੁੜੀ ਨਾਲ ਰਿਸ਼ਤਾ, ਜਿਵੇਂ ਮਰਜ਼ੀ ਕਰੋ। ਕਹਿੰਦਾ ਇਹਨੂੰ ਸ਼ਰਮ ਨਹੀਂ ਆਈ ਮੇਰੀ ਘਰ ਵਾਲੀ ਤੇ ਇਲਜ਼ਾਮ ਲਾਉਂਦੀ ਨੂੰ। ਉਹ ਕਹਿੰਦਾ ਵੀ ਤੂੰ ਕੁੜੀ ਦੀ ਗੱਲ ਤਾਂ ਸੁਣ ਲੈਂਦਾ। ਕਹਿੰਦਾ ਬਸ ਮੈਂ ਕੁਛ ਨਹੀਂ ਸੁਣਨਾ, ਮੈਨੂੰ ਪਤਾ ਸੀ ਤੂੰ ਇਸੇ ਦੀ ਹਮਾਇਤ ਕਰੇਗਾ, ਤੂੰ ਹੈ ਨਹੀਂ ਮੇਰਾ ਪਿਓ। ਚੱਲ ਐਂ ਕਹਿ ਕੇ ਉਹਨੇ ਫੋਨ ਕੱਟਤਾ ਗੁੱਸੇ 'ਚ। ਤੇ ਮਹੀਨਾ ਦੋ ਮਹੀਨੇ ਲੰਘੇ, ਕਿਹਨੇ ਬਾਤ ਪੁੱਛਣੀ ਸੀ ਕੁੜੀ ਦੀ? ਜੇ ਹੁਣ ਕੁੜੀ ਗਲਤ ਹੁੰਦੀ ਫੇਰ ਹੀ ਕੋਈ ਗਲਤ ਨਿਊਜ਼ ਆਉਂਦੀ, ਉਹ ਤਾਂ ਦਵਾਈ ਲੈ ਕੇ ਠੀਕ ਹੋ ਗਈ। ਤੇ ਉਹਨੂੰ ਮੁੰਡੇ ਨੂੰ ਨਾ ਮਹੀਨੇ ਦੋ ਮਹੀਨਿਆਂ ਬਾਅਦ ਐਂ ਲੱਗਿਆ ਵੀ ਜੇ ਕੋਈ ਇਦਾਂ ਦੀ ਗੱਲ ਹੁੰਦੀ, ਜਿਹੜੀ ਗੱਲ ਮੇਰੇ ਘਰ ਵਾਲੀ ਕਹਿੰਦੀ ਸੀ, ਤਾਂ ਮੈਨੂੰ ਬਾਪੂ ਫੋਨ ਤਾਂ ਕਰਦਾ, ਵੀ ਬਾਪੂ ਨੂੰ ਸਾਰੀ ਗੱਲ ਪਤਾ ਸੀ, ਵੀ ਇਹ ਤਾਂ ਗੱਲ ਹੈ ਨਹੀਂ ਵੀ ਕਿਤੇ ਜਿਹੜੀ ਗੱਲ ਉਹ ਕਹਿੰਦੀ ਸੀ ਮੈਨੂੰ ਭੈਣ ਵੀ ਉਹ ਸਹੀ ਤਾਂ ਨਹੀਂ। ਤੇ ਉਹ ਨਾ ਮਤਲਬ ਇੱਕ ਦਿਨ ਉਹਨੇ ਐਂ ਸੋਚਿਆ ਵੀ ਮੈਂ ਕੋਈ ਗੱਲ ਦਾ ਪਤਾ ਕਰਾਂ, ਤੇ ਉਹਨੇ ਆਪਣੇ ਘਰ ਵਾਲੀ ਦੇ ਫੋਨ ਤੇ ਨਾ ਕਾਲ ਰਿਕਾਰਡਰ ਲਾਤਾ, ਚੋਰੀਓਂ ਲਾਤਾ ਉਹ ਤੋਂ। ਤੇ ਉਹ ਕਿਉਂਕਿ ਇਸ ਤਰ੍ਹਾਂ ਵੀ ਕਈ ਵਾਰ ਹੁੰਦਾ ਵੀ ਆਪਾਂ ਕਿਸੇ ਦੇ ਫੋਨ ਦੀ ਕਾਲ ਰਿਕਾਰਡਿੰਗ ਆਪਦੇ ਫੋਨ 'ਚ ਕਰ ਸਕਦੇ ਹਾਂ। ਤੇ ਉਹਦੀ ਭਾਬੀ ਹੁਣ ਪਤਾ ਹੀ ਸੀ ਫੋਨ ਤੇ ਗੱਲ ਕਰਦੀ ਆ ਸਾਰਾ ਸਾਰਾ ਦਿਨ, ਜਿਹੜੀ ਉਹ ਗੱਲ ਕਰਦੀ ਤੇ ਉਹ ਰਿਕਾਰਡ ਹੋਈ ਤੇ ਉਹਨੇ ਸੁਣ ਲਈ, ਤੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਜਿਹੜੀ ਘਰ ਵਾਲੀ ਖਾਤਰ ਮੈਂ ਇੰਨਾ ਸਟੈਂਡ ਲੈ ਕੇ ਆਪਣੀ ਭੈਣ ਤੇ ਇੰਨਾ ਗਲਤ ਇਲਜ਼ਾਮ ਲਾਇਆ ਸੀ, ਵੀ ਇਹ ਮੈਨੂੰ ਹੀ ਧੋਖਾ ਦੇ ਰਹੀ ਆ। ਤੇ ਉਹਨੇ ਕਿਹਾ ਵੀ ਚੱਲ ਐਂ ਨਹੀਂ ਹਜੇ ਮੈਂ ਇਹਨੂੰ ਹੋਰ ਅੱਗੇ ਵਧਣ ਦੇ, ਵੀ ਦੇਖਾਂ ਇਹ ਕਿਸ ਹੱਦ ਤੱਕ ਜਾਂਦੀ ਆ। ਤੇ ਫਿਰ ਇੱਕ ਦਿਨ ਉਹ ਫੋਨ ਤੇ ਉਸ ਮੁੰਡੇ ਨੂੰ ਕਹਿੰਦੀ ਆ ਵੀ ਹੁਣ ਜਿੱਦੇ ਮੇਰੇ ਘਰ ਵਾਲਾ ਵੀ ਨਾ ਹੋਇਆ ਘਰੇ, ਜਿੱਦੇ ਉਹਨੇ ਡਿਊਟੀ ਤੋਂ ਵੀ ਉਹਦਾ ਊਂ ਐਂ ਨਹੀਂ ਪਤਾ ਹੁੰਦਾ ਵੀ ਕਿਹੜੇ ਵੇਲੇ ਆ ਜੇ, ਵੀ ਜਿੱਦੇ ਮੈਨੂੰ ਪੱਕਾ ਕਨਫਰਮ ਹੋਇਆ ਵੀ ਉਹ ਬਾਹਰ ਗਿਆ ਗਾ, ਵੀ ਉੱਦਣ ਆ ਜੀਂ ਤੂੰ ਘਰੇ, ਵੀ ਐਂ ਨਾ ਆਈਂ, ਵੀ ਆਂਢ ਗੁਆਂਢ ਵੀ ਨੋਟ ਕਰਦਾ ਗਾ। ਚੱਲ ਭਾਈ ਉਹਦੇ ਘਰ ਵਾਲੇ ਨੇ ਜਦੋਂ ਰਿਕਾਰਡਿੰਗ ਸੁਣੀ ਤੇ ਉਹ ਉਹਨੂੰ ਕਹਿੰਦਾ ਆਪਦੇ ਘਰ ਵਾਲੀ ਨੂੰ ਵੀ ਮੈਂ ਨਾ ਇੱਕ ਦਿਨ ਲਈ ਜਾ ਰਿਹਾ ਕਿਤੇ, ਵੀ ਕੰਪਨੀ ਮੈਨੂੰ ਬਾਹਰ ਭੇਜ ਰਹੀ ਆ, ਵੀ ਮੈਂ ਕੱਲ੍ਹ ਨੂੰ ਆਊਂਗਾ, ਵੀ ਮੇਰਾ ਸਮਾਨ ਪੈਕ ਕਰ ਦੇ। ਉਹ ਸਮਾਨ ਪੈਕ ਕਰਾ ਕੇ ਤੇ ਚਲਾ ਜਾਂਦਾ, ਪਰ ਗਿਆ ਉਹ ਕਿਤੇ ਨਹੀਂ ਹੁੰਦਾ, ਆਪਦੀ ਡਿਊਟੀ ਤੇ ਜਾਂਦਾ। ਤੇ ਉਹ ਉਹਦੇ ਘਰ ਵਾਲੀ ਆ ਜਿਹੜੀ, ਉਹ ਮੁੰਡੇ ਨੂੰ ਬੁਲਾ ਲੈਂਦੀ ਆ, ਤੇ ਉੱਧਰੋਂ ਉਹ ਡਿਊਟੀ ਤੋਂ ਛੁੱਟੀ ਹੋਣ ਤੋਂ ਪਹਿਲਾਂ ਹੀ ਆ ਜਾਂਦਾ। ਜਦੋਂ ਘਰੇ ਆ ਕੇ ਗੇਟ ਖੜਕਾਉਂਦਾ ਤੇ ਉਹ ਮੁੰਡਾ ਉਹਨਾਂ ਦੇ ਘਰ ਹੁੰਦਾ, ਤੇ ਉਹ ਵੇਖ ਕੇ ਜਦੋਂ ਉਹਦੇ ਰੋਂਗਟੇ ਖੜ੍ਹੇ ਹੋ ਜਾਂਦੇ ਆ ਵੀ ਸੱਚੀ ਆਹੀ ਗੱਲ ਸੀ। ਫਿਰ ਇਹੀ ਮੁੰਡੇ ਨੂੰ ਮੇਰੀ ਭੈਣ ਕਹਿੰਦੀ ਸੀ ਵੀ ਇਹ ਉਲਟਾ ਮੇਰੀ ਭੈਣ ਤੇ ਇਲਜ਼ਾਮ ਲਾਉਂਦੀ ਸੀ। ਫਿਰ ਉਹ ਕੁਛ ਨਹੀਂ ਸੁਣਦਾ, ਫਿਰ ਉਹ ਆਪਦੇ ਘਰ ਵਾਲੀ ਦੇ ਚਾਰ ਪੰਜ ਥੱਪੜ ਮਾਰਦਾ ਤੇ ਉਹ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਵੀ ਜਦੋਂ ਮੇਰਾ ਆਪਦਾ ਹੀ ਸਿੱਕਾ ਖੋਟਾ ਗਾ, ਵੀ ਤੂੰ ਤਾਂ ਜਾ। ਤੇ ਉਹ ਆਪਦੇ ਘਰ ਵਾਲੀ ਦੇ ਚਪੇੜਾਂ ਚਪੂੜਾਂ ਲਾਉਂਦਾ ਤੇ ਉਹ ਤੋਂ ਫੋਨ ਕਰਾਉਂਦਾ ਗਾਹਾਂ ਉਹਦੇ ਪੇਕਿਆਂ ਨੂੰ, ਕਰ ਵੀ ਫੋਨ, ਤੇ ਉਹ ਫੋਨ ਨਹੀਂ ਕਰਦੀ। ਉਹ ਕਹਿੰਦਾ ਫੋਨ ਕਰਨਾ ਹੀ ਛੱਡ ਕੇ ਆਊਂ। ਚਲੋ ਫੋਨ ਕਰ ਦਿੰਦੀ ਆ, ਉਹਦੇ ਭਰਾ ਤੇ ਮੰਮੀ ਡੈਡੀ ਆ ਜਾਂਦੇ ਆ। ਫਿਰ ਉਹ ਉਹਦੇ ਮੰਮੀ ਡੈਡੀ ਨੂੰ ਤੇ ਭਰਾ ਨੂੰ ਸਾਰੀ ਗੱਲ ਦੱਸਦਾ ਵੀ ਇਹਨੇ ਮੇਰੀ ਭੈਣ ਤੇ ਕਿੰਨੇ ਗਲਤ ਇਲਜ਼ਾਮ ਲਾਏ, ਹਾਲਾਂਕਿ ਗਲਤ ਇਹ ਆਪ ਸੀ। ਤਾਂ ਫਿਰ ਉਹਦਾ ਭਰਾ ਆਪਦੀ ਮਾਂ ਨੂੰ ਕਹਿੰਦਾ ਵੀ ਜਦੋਂ ਇਹ ਕਹਿੰਦੀ ਸੀ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ, ਤੁਸੀਂ ਝੂਠ ਬੋਲ ਕੇ ਇਹਨੂੰ ਕਿਉਂ ਫਸਾਇਆ ਵਿਚਾਰੇ ਨੂੰ, ਇਹਨਾਂ ਦੇ ਨਰਮ ਪਰਿਵਾਰ ਨੂੰ? ਵੀ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਕੱਲ੍ਹ ਨੂੰ ਇਹਨੇ ਕੋਈ ਚੰਨ ਚਾੜਤਾ ਤੇ ਆਪਣੀ ਵੀ ਇੱਜ਼ਤ ਨੂੰ ਦਾਗ ਲੱਗੂ।
ਤੇ ਉਹਦੀ ਮਾਂ ਫਿਰ ਕਹਿੰਦੀ ਵੀ ਮੈਂ ਕਿਹੜਾ ਇਕੱਲੀ ਨੇ ਰਿਸ਼ਤਾ ਕਰਿਆ, ਵੀ ਤੁਸੀਂ ਵੀ ਨਾਲ ਹੀ ਸਹਿਮਤ ਸੀ, ਵੀ ਹੁਣ ਮੈਂ ਇਹਦਾ ਕੀ ਕਰਾਂ, ਵੀ ਜੇ ਆਪਦਾ ਢਿੱਡ ਦਾ ਜੰਮਿਆ ਮਾੜਾ ਨਿਕਲ ਜੇ, ਵੀ ਮੈਨੂੰ ਤਾਂ ਸ਼ਰਮ ਆਉਂਦੀ ਇਹਨੂੰ ਆਪਦੀ ਧੀ ਕਹਿੰਦੇ ਨੂੰ। ਤੇ ਉਹਦੇ ਘਰ ਵਾਲਾ ਜਿਹੜਾ ਕਹਿੰਦਾ ਵੀ ਮੈਂ ਇਹਨੂੰ ਨਹੀਂ ਰੱਖਣਾ, ਲੈ ਜਾਓ, ਵੀ ਹੁਣ ਇਹ ਜਿਹਦੇ ਨਾਲ ਮਰਜ਼ੀ ਵਿਆਹ ਕਰਵਾਵੇ, ਵੀ ਮੈਂ ਤਲਾਕ ਦੀ ਜਿਹੜੀ ਐਪਲੀਕੇਸ਼ਨ ਆ ਉਹ ਫਾਈਲ ਕਰ ਦੂੰਗਾ। ਤੇ ਉਹਦੀ ਮਾਂ ਕਹਿੰਦੀ ਵੀ ਕੋਈ ਨਾ ਪੁੱਤ, ਚੱਲ ਇਹ ਤੋਂ ਗਲਤੀ ਹੋ ਗਈ, ਵੀ ਇਹਨੂੰ ਮਾਫ ਕਰ ਦੇ। ਉਹ ਕਹਿੰਦਾ ਵੀ ਨਹੀਂ, ਗਲਤੀ ਤਾਂ ਜਾਣੇ ਅਣਜਾਣੇ 'ਚ ਹੁੰਦੀ ਆ, ਜਿਹੜਾ ਜਾਣ ਬੁੱਝ ਕੇ ਕੀਤਾ ਜਾਵੇ ਉਹ ਗਲਤੀ ਨਹੀਂ, ਗੁਨਾਹ ਹੁੰਦਾ। ਬਾਕੀ ਇਹ ਕੋਈ ਨਿਆਣੀ ਨਹੀਂ ਸੀ, ਇਹਨੂੰ ਪਤਾ ਹੋਣਾ ਚਾਹੀਦਾ ਸੀ ਵੀ ਮੇਰਾ ਪਰਿਵਾਰ ਆ, ਮੇਰੇ ਫਿਊਚਰ ਦਾ ਸਵਾਲ ਆ, ਵੀ ਮੈਂ ਇਹ ਤੇ ਵਿਸ਼ਵਾਸ ਨਹੀਂ ਕਰ ਸਕਦਾ। ਉਹਦਾ ਸਾਰਾ ਸਮਾਨ ਚੁਕਾ ਕੇ ਉਹਨੂੰ ਭੇਜ ਦਿੰਦਾ ਗਾ ਤੇ ਤਲਾਕ ਦੀ ਅਰਜ਼ੀ ਜਿਹੜੀ ਕੋਰਟ ਦੇ ਵਿੱਚ ਲਾ ਦਿੰਦਾ। ਛੇ ਮਹੀਨਿਆਂ ਬਾਅਦ ਉਹਦਾ ਤਲਾਕ ਹੋ ਜਾਂਦਾ। ਫਿਰ ਤਲਾਕ ਹੋਣ ਤੋਂ ਬਾਅਦ ਉਹ ਆਪਣੇ ਪਿੰਡ ਆ ਕੇ ਰਹਿਣ ਲੱਗ ਜਾਂਦਾ ਤੇ ਅਗਲੇ ਸਾਲ ਫਿਰ ਉਹਦਾ ਡੈਡੀ ਉਹਨਾਂ ਦੋਨਾਂ ਭੈਣ ਭਰਾਵਾਂ ਦਾ ਵਿਆਹ ਕਰਦਾ, ਮੁੰਡੇ ਦਾ ਦੁਬਾਰਾ ਵਿਆਹ ਹੁੰਦਾ, ਕਿਉਂਕਿ ਜਦੋਂ ਮੁੰਡੇ 'ਚ ਕੋਈ ਗਲਤੀ ਨਹੀਂ ਸੀ। ਇਸ ਤਰ੍ਹਾਂ ਨਾ ਇਸ ਕਹਾਣੀ ਸੁਣਾਉਣ ਦਾ ਇਹੀ ਮਕਸਦ ਆ ਵੀ ਬਹੁਤ ਸਾਰੇ ਬੱਚੇ ਇੰਨੇ ਜਿੱਦੀ ਸੁਭਾਅ ਦੇ ਹੁੰਦੇ ਆ ਵੀ ਉਹ ਆਪਣੇ ਮਾਪਿਆਂ ਨੂੰ ਲਵ ਮੈਰਿਜ ਕਰਾਉਣ ਤੇ ਜ਼ੋਰ ਪਾਉਂਦੇ ਆ, ਤੇ ਮਾਪਿਆਂ ਨੂੰ ਇੱਥੇ ਸੋਚਣਾ ਚਾਹੀਦਾ, ਉਹਨਾਂ ਨੂੰ ਉਹਨਾਂ ਦੀ ਕਾਉਂਸਲਿੰਗ ਕਰਾਉਣੀ ਚਾਹੀਦੀ ਆ, ਉਹਨਾਂ ਨੂੰ ਸਮਝਾਉਣਾ ਚਾਹੀਦਾ। ਜੇ ਉਹਨਾਂ ਨੂੰ ਲੱਗਦਾ ਵੀ ਜਿੱਥੇ ਉਹ ਰਿਸ਼ਤਾ ਕਰਾਉਣ ਨੂੰ ਕਹਿੰਦੇ ਆ ਉਹ ਰਿਸ਼ਤਾ ਸਹੀ ਨਹੀਂ ਹੈਗਾ ਉਹਨਾਂ ਲਈ, ਤਾਂ ਉਹਨਾਂ ਨੂੰ ਪਹਿਲਾਂ ਸਮਾਂ ਦੇਣਾ ਚਾਹੀਦਾ ਉਸ ਰਿਸ਼ਤੇ ਚੋਂ ਬਾਹਰ ਆਉਣ ਦਾ, ਫਿਰ ਕਿਸੇ ਬੇਗਾਨੇ ਧੀ ਪੁੱਤ ਦੇ ਲੜ ਲਾਉਣਾ ਚਾਹੀਦਾ। ਇਸ ਤਰ੍ਹਾਂ ਅਸੀਂ ਆਪਣੇ ਗਲਤ ਧੀ ਪੁੱਤ ਨੂੰ ਕਿਸੇ ਬੇਗਾਨੇ ਦੇ ਲੜ ਲਾ ਕੇ ਅਗਲੇ ਦੀ ਪਰਿਵਾਰ ਦੀ ਇੱਜ਼ਤ ਖਰਾਬ ਕਰਦੇ ਹਾਂ, ਅਗਲੇ ਦੀ ਜ਼ਿੰਦਗੀ ਖਰਾਬ ਕਰਦੇ ਹਾਂ, ਕਿਉਂਕਿ ਉਸ ਕੁੜੀ ਕਰਕੇ ਉਹਨਾਂ ਦੋਨਾਂ ਭੈਣ ਭਰਾਵਾਂ 'ਚ ਤੇ ਪਿਓ ਪੁੱਤਾਂ 'ਚ ਦਰਾਰ ਆਈ ਸੀ। ਉਹ ਤਾਂ ਠੀਕ ਹੈ, ਸਮਾਂ ਰਹਿੰਦੇ ਉਹਨੂੰ ਪਤਾ ਲੱਗ ਗਿਆ, ਉਹਨੇ ਪੜਤਾਲ ਕਰ ਲਈ, ਨਹੀਂ ਪਤਾ ਨਹੀਂ ਆਉਣ ਵਾਲੇ ਸਮੇਂ 'ਚ ਉਸ ਕੁੜੀ ਨੇ ਆਪਣੇ ਪਤੀ ਨਾਲ ਵੀ ਕੀ ਕਰਨਾ ਸੀ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਰਿਸ਼ਤੇ ਉਸਰਦੇ ਆ, ਜਿਨ੍ਹਾਂ ਦਾ ਕੋਈ ਵਜੂਦ ਨਹੀਂ ਹੁੰਦਾ, ਉਹ ਆਖਰ ਨੂੰ ਕਿਸੇ ਗਲਤ ਨਤੀਜੇ ਤੇ ਪਹੁੰਚਦੇ ਆ ਤੇ ਉਹਦੇ ਵਿੱਚ ਪਰਿਵਾਰਕ ਰਿਸ਼ਤਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।